ਅੱਜ ਕੋਈ ਫਾਇਦਾ ਨਹੀਂ ਟੀਨਾਂ ਦਾ।
ਨਾ।
ਸਾਰਾ ਪਾਣੀ ਅੰਦਰ ਗਿਆ ਵਾ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ, ਬੰਦਾ ਟੀਨਾ ਕਾ ਤੇ ਬੰਦਾ ਵੀ ਪਾਣੀ ਅੰਦਰ ਆਵੇ।
ਇੰਨਾ ਫਾਇਦਾ ਛੱਡ ਦੇ ਗੱਲਾਂ। ਮੇਰੀ ਮੇਰੀ ਗੱਲ ਸੁਣਾ।
ਸਾਰਾ ਉਹ ਤੱਕ ਪਾਣੀ, ਇਹਨਾਂ ਤਾਂ ਦੂਏ ਟੀਨਾਂ ਦੇ ਅੰਦਰ ਪਾਣੀ ਵੜਦਾ, ਇਹਨਾਂ ਤਾਂ ਪੁਰਾਣੀ ਦੇ ਅੰਦਰ ਪਾਣੀ ਵੜਦਾ।
ਉਹ ਪਾਣੀ ਅੰਦਰ ਢਾਲ ਅੰਦਰ ਹੁਣ। ਉਹ ਢਾਲ ਅੰਦਰ ਦੀ ਮੀਂਹ ਦਾ ਬਹੁਤ ਪਿਆ ਕੱਲ ਦਾ, ਕੱਲ ਦਾ ਪਟਾਲੇ ਨੇ ਪਾਣੀ ਨੂੰ ਸੰਭਿਆ।
ਮੈਂ ਪੰਤਾਲਾ ਵੀ ਕੱਲੇ ਲੈ ਮੈਂ ਪੰਤਾਲਾ ਕੱਲ ਆਇਆ।
ਹਾਂ, ਪਟਾਲਾ ਕੱਲ ਪਰਸੋਂ ਲਾਇਆ ਤਾ, ਇਹ ਵੀ ਚੈੱਕ ਹੋ ਗਿਆ ਕੱਲ।
ਠੀਕ ਹੈ ਇਹ।
ਹਾਂ, ਇਹ ਠੀਕ ਹੈ। ਜੇ ਤਾਂ ਕਿਤੇ ਮੂੰਹ ਬੰਦ ਕਰ ਦੇਈਦਾ, ਫਿਰ ਤਾਂ ਉਛਲਦਾ ਇਹ।
ਹੈਂ,
ਫਿਰ ਅਸੀਂ ਇੱਧਰ ਤੋਂ ਹੀ ਖੋਲਤਾ, ਫਿਰ ਨਹੀਂ ਉਛਲਦਾ।
ਟਰਾਲੀ ਲਿਆ ਮਿੱਟੀ ਦੀ।
ਮਿੱਟੀ ਸਿੱਟਣੀ ਪੈਣੀ ਹੋਵੇ।
ਟਰਾਲੀ ਨਹੀਂ ਅੱਜ, ਆਹ ਸੈਂਟਰ ਉੱਚਾ ਹੈ ਤੇਰਾ।
ਉਹ ਨਹੀਂ, ਮੇਰੀ ਗੱਲ ਤਾਂ ਸੁਣ ਲਾ, ਆਪਾਂ ਇਹ ਨਹੀਂ ਛੇੜਨਾ ਹੁਣ, ਜਮੀ ਵੀ ਹੈ ਇੱਧਰ ਕਿ ਟਰੈਲੀ ਉੱਚੀ ਸਿੱਟ ਦੇ।
ਜੇ ਤੂੰ ਉਰੇ ਦੇ ਇੱਥੇ ਦੇ ਖੜ ਕੇ ਦੇਖ, ਅੰਦਰ ਨਾਲੋਂ ਨਾ ਜਿਹੜਾ ਜਿੱਥੇ ਮੰਜਾ ਡਾਹਿਆ ਹੋਇਆ ਤੈਂ, ਉਹਦੇ ਥੋੜੀ ਜਿਹੀ ਗਾਹਾਂ ਦੇਖਦੇ ਪਾਣੀ ਖੜਾ, ਉਹ ਅੰਦਰ ਨਾਲ ਵੀ ਉੱਚਾ ਹੋ, ਫਿਰ ਉਹਦਾ ਪਾਣੀ ਅੰਦਰ ਹੀ ਕਰਨਾ।
ਉੱਚਾ ਮਹਾ। ਮੈਂ ਤਾਂ ਹੀ ਤੈਨੂੰ ਕਹਿੰਦਾ ਵੀ ਇੱਥੇ ਤਾਂ ਆਪਣਾ ਹੁਣ ਉੱਚਾ
ਫਿਰ ਤੂੰ ਉਰੇ ਵੀ ਕਿੰਨਾ ਉੱਚਾ ਕਰ ਲੂੰਗਾ, ਫਿਰ ਉਹ ਪਾਣੀ ਫਿਰ ਵੀ ਦੇਣਾ।
ਤੂੰ ਆਹੀ ਉੱਚਾ ਉੱਚਾ ਮਾੜਾ ਜਾ ਛਿੱਲ ਕੇ ਇੱਧਰ ਨੂੰ ਕਰ ਦੂੰਗੇ।
ਇਹ ਤੈਨੂੰ ਮਾਮਾ ਵਾਲਾ ਛਿੱਲਣਾ ਪੈਣਾ, ਇਹ ਮਾਮਾ ਵਾਲਾ ਛਿੱਲ ਕੇ ਇਧਰੋਂ ਢਾਲ ਕਰਨੀ ਪੈਣੀ ਤੈਨੂੰ। ਉੱਥੇ ਤੈਨੂੰ ਗੇਰੀ ਪੈਣੀ ਟਰਾਲੀਆਂ, ਇੱਕ ਟਰਾਲੀ ਨਾਲ ਗੱਲ ਨਹੀਂ ਬਣਨੀ, ਮੈਂ ਦੋ ਤਿੰਨ ਟਰਾਲੀਆਂ ਕਰੂੰਗੀ।
ਰੇੜੀ ਟਰੈਲੀ ਕਿੱਥੇ ਆਉਂਦੀ ਹੈ?
ਚੱਕ ਮਿੱਟੀ ਲਿਆ।
ਮਿੱਟੀ ਰੇੜੀਆਂ ਆਉਂਦੀਆਂ, ਰੇੜੀਆਂ ਸਿੱਟੂਗੇ ਪੰਜ ਚਾਰ।
ਆਹੋ,
ਹੋ ਕੱਲ ਬਬੂਲਾ ਦੀ ਛਿੜੀ ਵੀ ਬੁੱਕ ਕਰਾਤੀ ਫਿਰ।
ਬਸ ਠੀਕ ਆ। ਕਾਹਤੇ
ਗਾਹ ਲਾਉਣੇ ਨੂੰ ਹੁਣ ਬੁਕਿੰਗ ਚੱਲ ਪਈ ਛਿੜੀ ਹੈ।
ਹੁਣ ਕਿੱਥੇ ਲਾਉਣੀ ਦਾ, ਕਿੱਥੇ ਲਾਉਣੀ ਦਾ?
ਲਾ ਦੇਣੇ ਗਾਹ ਚਾਰ ਪੰਜ ਕਿੱਲੇ।
ਉਹ ਤੁਹਾਡਾ ਮੈਨੂੰ ਪਤਾ ਨਹੀਂ ਲੱਗਦਾ, ਕਦੇ ਤੁਸੀਂ ਨਾ ਸਲਾਹ ਕਰ ਦਿੰਦੇ ਆ, ਕਦੇ ਸਭ ਕੁਝ ਠੀਕ ਕਰ ਦਿੰਦੇ, ਕਦੇ ਨਾ ਹੀ ਸਲਾਹ।
ਫਿਰ ਤਾਂ ਪੰਜ ਕਿੱਲੇ
ਹੈਂ,
ਪੰਜ ਕਿੱਲਿਆਂ ਦੀ ਬੁੱਕ ਕਰਾਤੀ।
ਮੈਂ ਮੈਂ ਆਪਣੇ ਬਾਤੇ ਬਾਰਾ ਭਾਈ। ਆਹ ਕਿਆ ਲਵਾਤਾ?
ਬਾਅਦ ਚੌਦਾਂ ਚੌਦਾਂ ਪੰਦਰਾਂ ਸੌ ਛਿੜੀ ਬੁੱਕ ਕਰਾਤੀ।
ਆਹ ਨਵਾਂ ਹੀ ਪ੍ਰੋਜੈਕਟ ਕਿਆ ਇਹ?
ਇਹ ਇਹ ਗੈਂ ਦੀ ਮਿਹਰਬਾਨੀ ਹੈ ਜਿਹੜੇ ਰਾਤ ਨੂੰ ਆਉਂਦੀਆਂ।
ਤੇ ਕਿੱਥੇ ਲਾਉਣਾ ਇਹ?
ਉਹ ਤੇ ਕਰਮਜੀਤ ਵਾਲੇ ਨੂੰ, ਉਹ ਸਾਹਮਣੇ ਛੱਡ ਨੂੰ ਗੇਟ ਲਾਉਣਾ ਉਹਨੂੰ ਚਾਰ ਫੁੱਟ ਦਾ।
ਅੱਛਾ, ਸ਼ੈੱਡ ਨੂੰ, ਸ਼ੈੱਡ ਨੂੰ ਲਾਉਣਾ।
ਹਾਂ, ਉੱਥੇ ਗਏ ਨਾ, ਉੱਥੇ ਬਹਿ ਜਾਂਦੀ ਆ ਕੇ, ਉੱਥੇ ਤੂੰ ਉੱਪਰੇ ਗੋਹਾ ਕਰ ਦਿੰਦੀ ਆ। ਪਹਿਲਾਂ ਸਵੇਰੇ ਟੋਕਰੀ ਗੋਹੀ ਚੱਕਣੀ ਪੈਂਦੀ ਉੱਥੇ।
ਫਿਰ ਤੁਸੀਂ ਗਿਆਨ ਸਮਝਾ ਦਿਓ ਕਿ ਬਈ ਕਿ ਗੋਹਾ ਨਾ ਕਰੇ ਕਰ ਭਾਈ, ਕਿ ਗੋਹਾ ਨਾ ਕਰੇ ਕਰ ਤੂੰ।
ਆਤਾ ਹੁੰਦੀ ਪੁੱਛ ਲੈ ਹੈ ਗੋਹਾ ਦਾ ਕੁਛ ਨਾ ਪੁੱਛ ਤੂੰ। ਰਾਤ ਤੇ ਲਵੇੜੇ ਪਏ ਆ।
ਉਹ ਨਹੀਂ ਅੱਜ ਯਾਰ।
ਇੱਕ ਗੁੱਜਰਾਂ ਨੇ ਮੈਸਾਂ ਨੇ, ਕਹਿ ਗਏ ਨੇ ਬਾਰਾਂ ਡੰਗਰਾਂ ਨੇ। ਗੁੱਜਰ ਨੇ ਮੈਸਾਂ ਸੜਕ ਪਰ ਚੜਾਉਂਦੇ ਆ ਇਹ ਬਾਈ। ਆ ਗਿੱਲੇ ਪ੍ਰਸਾਦ ਮਾ ਸਾਰੀ ਇਹਨਾਂ ਨੇ ਅਗਲੇ ਪਰੜੀ ਬਣਾਈਆਂ ਪਈਆਂ।
ਹੂੰ, ਇਹ ਤਾਂ ਹੈਗਾ ਗੋਹਾ ਹੀ ਗੋਹਾ।
ਗੋਹਾ ਹੀ ਗੋਹਾ। ਜੇ ਇੱਕ ਗੱਡੀ ਲੱਗਦੀ ਆ ਉੱਪਰ ਨੂੰ, ਮੋਟਰਸਾਈਕਲ ਨੂੰ ਵੀ ਲਪੇਟ ਦਿੰਦੀ ਆ ਉਹ।
ਹਾਂਜੀ ਹਾਂ, ਇਹ ਤਾਂ ਹੈ।
ਹੈਗਾ ਨਹੀਂ ਸੁਣ ਨਹੀਂ। ਇਹ ਚਾਹੀਦੀ ਇਹਨਾਂ ਨੂੰ ਕਿਤੇ ਆਪਣੇ ਬੰਨ ਕੇ ਕੱਖ ਪਾਉਣ ਇਹਨਾਂ ਨੂੰ।
ਬੰਦ ਨਹੀਂ ਜਾਂਦੇ।
ਪੱਕੀ ਸੜਕ ਨਹੀਂ ਚੜ੍ਹਨੀ ਚਾਹੀਦੀਆਂ ਇਹ। ਐਕਸੀਡੈਂਟ ਇਹ ਕਰਾਉਂਦੀਆਂ ਅਵਾਰਾ ਡੰਗਰ, ਗੁੱਜਰਾਂ ਦੀਆਂ ਭੈਂਸਾਂ ਇਹ ਐਕਸੀਡੈਂਟ ਕਰਾਉਂਦੀਆਂ। ਹੁਣ ਡੰਗਰ ਨੂੰ ਕਿੰਨਾ ਕਿ ਸਮਝਾਈ ਜਾਊਗਾ?
ਐ ਇੱਕ ਪੰਚਾਇਤ ਨੇ ਉਹਦੇ ਬੰਨ ਤੇ ਗਰਾਊਂਡ 'ਚ ਵੜ ਕੇ।
ਉਹੀ ਗੱਲ ਆ, ਹੁਣ ਤੈਨੂੰ ਪਤਾ ਹੁਣ ਜੰਗਲਾਤ ਹੈ।
ਅਸੀਂ ਭਜਾਏ ਇੱਕ ਦਿਨ, ਅਸੀਂ ਭਜਾਏ ਗਰਾਊਂਡ ਚੋਂ, ਚਲਾਉਣ ਆ ਗਏ। ਮੈਂ ਗਰਾਊਂਡ ਆ ਇਹ, ਥੋੜਾ ਚਾਰਾ ਘਾਹ ਥੋੜੀ ਉਹ ਵੀ ਮੂੰਹ ਚੱਕ ਕੇ ਆ ਜਾਓ।
ਹਾਂ।
ਗੋਹਾ ਹੀ ਗੋਹਾ ਹੀ ਗੋਹਾ ਕਰ ਦਿੰਦੇ, ਗਰਾਊਂਡ ਚੱਕਣਾ ਕੀ ਨੇ।
ਮੈਂ ਬਾਹਰ ਦੇ ਵਿੱਚ ਨਾ ਫਿਰ ਕਹਿਣਾ ਜਾਈ ਕਹਿਣਾ ਤਾਂ ਇਹਨਾਂ ਨੂੰ।
ਆ ਨਾ ਰੈਸਟ੍ਰਿਕਟ ਲਾਤਾ ਪੂਰਾ ਬੰਦ ਜੀ,
ਹਾਂ, ਉਰਦੂ ਵੀ ਲਿਖਾ ਦੋ, ਪੰਜਾਬੀ ਵੀ ਲਿਖਾ ਦੋ।
ਗਲਤ ਗੱਲ ਆ। ਇਹਨੂੰ ਅੱਜ ਆਪ ਚਾਹੀਦੀ ਸਮਝ ਚਾਹੀਦੀ ਭਾਈ ਵੀ ਹਨਾ।
ਉਹ ਆਵੇ ਚਾਹੀਦਾ ਬਾਈ, ਆਵੇ ਚਾਹੀਦਾ।
ਹੁਣ ਉਧਰ ਸਾਰੀ ਨੋ ਪਈ ਆ, ਆਹ ਜਿੱਥੇ ਪਾਣੀ ਚੱਲਦਾ ਨਦੀ ਪਈ ਆ, ਉੱਤੇ ਚਾਵਾ ਚਾਰੀ ਜਾਓ, ਗਰਾਊਂਡ ਚੂਰੀ ਬਣਨਾ।
ਹਾਂ, ਉੱਥੇ ਥੱਲੇ ਲੈ ਜਾਈ ਜਾਣ। ਗਰਾਊਂਡ ਮਾ ਤਾਂ ਗਲਤ ਗੱਲ ਆ, ਪੱਕੀ ਸੜਕ ਗਲਤ ਹੈ ਯਾਰ।
ਉਹ ਕਿਹਾ ਉਹ ਗਲਤ ਆ। ਸਾਰੀ ਨਦੀ ਨਦੀ ਕਿੱਡੀ ਇਹ ਤੂੰ ਉਹ ਕਮਾਲ ਪਿੱਛੇ ਤੱਕ ਜਾਂਦੀ ਆ।
ਹੁਣ ਪਿੰਡਾਂ 'ਚ ਉਹ ਆ ਫਿਰਮੀ ਨੂੰ ਘੁਮਾ ਦਿੰਦੇ ਆ, ਆ ਫਿਰਮੀ ਨੂੰ ਘੁਮਾ ਦਿੰਦੇ ਮੈਂ ਉਹਨਾਂ ਨੇ ਕਿਹੜਾ ਕੱਖ ਆ ਉਰੇ, ਗੋਹਾ ਹੀ ਗੋਹਾ ਕਰ ਦਿੰਦੀ ਆ।
ਹਾਂ ਹੂੰ
ਹੋਰ
ਇਹ ਭਾਈ ਉਹਨਾਂ ਨੂੰ ਆਪ ਸਮਝਣਾ ਚਾਹੀਦਾ।
ਹੁਣ ਸਾਡੇ ਨਾ ਸਾਡੇ ਅੱਗੇ ਸਾਡੇ ਨਾ ਵੀਰੇ ਗੱਗੇ ਅੰਧੇ ਚ ਗੁੱਜਰ ਰਹਿੰਦੇ, ਉਹਨਾਂ ਨੇ ਪੰਜ ਕਿੱਲੇ ਠੇਕੇ ਉੱਤੇ ਵੇ ਆ, ਆਪਣਾ ਕੱਖ ਬੀਜਦੇ ਆ,
ਮੈਂ ਤਾਂ ਮੰਡ ਮਾ ਜਾ ਕੇ ਆਇਆ ਹੁਣ, ਕੱਲ ਦਾ ਮੀਂਹ ਦੇਖ ਕੇ ਆਇਆ।
ਹਾਂ
ਇੱਕਣਾ ਹੀ ਚਾਹੀਦਾ ਹੁਣ, ਅੱਧੀ ਕਾ ਛੱਡਦੇ ਆ, ਪਹਿਲਾਂ ਛੱਡੇ
ਉਹ ਲੈ ਕੇ ਨਹੀਂ ਜਾਂਦੇ ਕਦੇ ਵੀ।
ਅੱਛਾ,
ਕਰਦੇ ਤੇ ਹੁਣ ਸਭ ਆਪਣੇ ਬੰਨ ਕੇ ਪਾਉਂਦੇ ਕੱਖ ਡੰਗਰਾਂ ਨੂੰ। ਅਰੇ
ਬਾਕੀ ਭਾਈ ਗੱਲ ਕਰਦੇ ਮੀਂਹ ਦੀ, ਉਹ ਤੇ ਪਹਿਲਾਂ ਗੱਲ ਕਰਾਂਗੇ ਇਹਨਾਂ ਦੀ ਮਿਰਚਾਂ ਦੀ।
ਅੱਜ ਕੁਮਾਰੀ ਆ ਤੇ ਦੇਖੀ ਉਹਦੀ ਮੈਂ
ਇਹ ਸਾਰੀਆਂ ਲਾਲ ਹੋ ਗਈਆਂ,
ਮਿਰਚਾਂ ਹੁਣ
ਬੜਾਂਗਾ ਜਾਂਦਾ
ਉਹਨੀ ਕੁਮਾਰੀ ਆ ਤੇ ਦੇਖੀ ਉਹਨਾਂ ਦੀ ਅੰਡੇ ਸੁੱਕਦੇ ਆ ਵਿੱਚ ਡਰਮ ਦੇ
ਉਹ ਹੋ ਗਿਆ ਸਫਾ ਸਾਫ ਕਰਾਉਂਗਾ
ਜਿਆਦਾ ਜ਼ਿਆਦਾ ਇਹਨੂੰ ਲੋਕ ਕਰਦੇ
ਕਹਿੰਦੇ ਨੇ
ਹੈ।
ਤੋੜ ਲਿਆ ਜ਼ਿਆਦਾ, ਜੱਟ ਤੇ ਵੱਢਦੇ ਜ਼ਿਆਦਾ,
ਕਹਿੰਦਾ ਮਰ ਕਰਦਾ ਸਾਡੇ
ਆਹੋ,
ਜਾਂ ਵਿੱਚ ਤੇ ਮਾੜਾ ਭਾਈ ਉਹ ਰੱਖ ਕੇ ਸਾਫ਼ ਕਰਾ ਦੇ।
ਸਾਫ ਕਰਾਤੇ, ਘਰਾਂ ਹੀ ਆਹੀ ਰਹਿ ਗਈਆਂ, ਮੀਂਹ ਪੈ ਗਿਆ ਇੰਨੇ ਨੂੰ, ਘਰਾਂ ਸਾਫ ਕਰਾਤੇ ਐ।
ਅੱਛਾ
ਜਿਹੜੇ ਪਿੰਡੇ ਤੁਰ ਦੇ ਉੱਪਰ ਤੇ ਵੜਤੀਆਂ, ਮੈਂ ਕਿਹਾ ਡਈਆਂ ਫੁੱਟੂਗੀਆਂ, ਆਈਡੀਆ ਹੋ ਗਈ ਤਾਂ ਬੰਦੇ ਦੇ ਉੱਪਰ ਹੈ।
ਹਾਂ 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 ਇਹ ਤਾਂ ਨਹੀਂ ਹੁਣ ਹੋਣੀ ਹੋਈ ਜਾਂਦੀ ਇਹ ਇਹ ਹੋਈ ਜਾਂਦੀ ਆ
ਇਹ ਤਾਂ ਸਿਆਮ ਵੀ ਹੋ ਜਾਣੀ ਆ।
ਸਾਹ ਸਾਲ ਹੋਈ ਜਾਂਦੀ ਇਹ, ਫਿਰ ਤਾਂ ਸਾਫ਼ ਕਰਾ ਲਾ ਇਹਨੂੰ ਯਾਰ।
ਹਾਂ ਹਾਂ, ਸਾਫ ਕਰਾਉਂਗਾ ਹੁਣ, ਗਿੱਲਾ ਹੋਊਗਾ, ਕਿਆ ਕਰਾਂ।
ਫਿਰ ਕਾਹਨੂੰ ਜਿਹੜੇ ਉਹਦੇ ਸ਼ੌਰੇ ਜਿਹੇ ਬੂਟੇ ਇੱਕ ਦੋ ਪਟਾ ਦੇ, ਉਹ ਪਾਪਰਾਂ ਵਾਲੇ।
ਪੰਮੇ ਨੂੰ ਪਟਾਉਣੇ ਆ, ਪੰਮਾ ਕਹਿੰਦਾ ਮੈਂ ਲਾਉਣੇ ਆ।
ਹਾਂ ਚੱਕ ਕੇ ਇੱਧਰ ਹੀ ਆ।
ਮੈਂ ਕਿਹਾ ਲੈ ਜਾ ਪੱਟ ਕੇ ਗੱਜ ਗੱਜ ਲਿਆ ਕੇ।
ਬਾਕੀ ਇਹ ਥੋੜਾ ਸਾਫ਼ ਕਰਾ ਦੇ ਫਿਰ ਤਾਂ ਵਧੀਆ ਗੱਲ ਆ।
ਹਾਂ, ਹੋਰ
ਇੱਕ ਦਿਨ ਬਈ ਲਾਈ ਝੱਟ ਪਈ ਦੀ ਆਹ ਲਾ ਮੈਂ ਹਾਈ ਤੋੜਨੀ ਪੈਣੀ ਤੈਨੂੰ।
ਮੈਂ ਚੌਦਾਂ ਸੌ ਸਿਟੀ ਬੁੱਕ ਕਰਾਤੀ। ਮੈਂ
ਉਹ ਤੂੰ ਲਾਉਣੀ ਕਿੱਥੇ ਹੁੰਦੀ, ਕਿੱਥੇ ਲਾਉਂਗਾ ਤੂੰ?
ਉਹ ਚੌਦਾਂ ਸੌ ਲੱਗ ਜਾਣੀ ਯਾਰ ਕਿਉਂਕਿ ਠੀਕ ਆ। ਉਹ ਜਿਹੜਾ ਪਰਾਏ ਢਾਈ ਕਿੱਲੇ ਹੋ ਗਏ ਸਾਹਮਣੇ ਤੋਂ ਮੋਟਾ ਜਿਹਾ, ਢਾਈ ਕਿੱਲੇ ਹੋ ਗਏ ਉੱਥੇ ਵਾਲਾ ਤੇ ਇੱਥੇ ਵਾਲਾ, ਢਾਈ ਕਿੱਲੇ ਹੋ ਗਏ, ਦੋ ਰਾਹ ਹੋ ਗਏ ਗੰਨੇ ਵਾਲੇ।
ਕਿੱਲਾ ਉਹ ਨਹੀਂ, ਦੋ ਕਿੱਲੇ ਛੇ ਵੀ ਗਏ ਹੋ ਗਏ। ਹਾਂ ਢਾਈ ਕਿੱਲੇ ਰੌ ਤਾਂ ਦੋ ਦੋ ਕਿੱਲੇ ਲਾਉਣੇ, ਉਹ ਦੋ ਕਿੱਲੇ ਹੋ ਗਏ।
ਹਾਂ, ਉਹ ਵੀ ਲਾ ਦੇਣੇ। ਹਾਂ, ਚਾਰ ਕੀ ਸਾਢੇ ਚਾਰ ਕਿੱਲੇ ਹੋ ਗਏ
ਹੋ ਕਿਹੜੇ ਹੋ ਕਿੱਥੇ ਲਾਉਣੇ?
ਬਾ ਉੱਥੇ ਲੱਗ ਜਾਣਾ ਇੰਨਾ ਬੂਟਾ।
ਅੱਛਾ ਉਹ ਹੇਠਾਂ ਵੀ ਲਾਉਣਾ ਨਵਾਨ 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 ਵੀ ਛੇ ਵਿੱਘੇ ਆ, ਛੇ ਵਿੱਘੇ ਨਵਾਨ ਚ ਛੇ ਛੇ ਬਾਰਾਂ ਪੰਜ ਚੌਦਾਂ ਚੌਦਾਂ ਹੋ ਗਏ।
ਹਾਂ, ਨਵਾਨ ਵੀ ਲਾਉਣਾ। ਹਾਂ ਹਾਂ, ਬਾਰਾਂ ਦੇ ਦੋ
ਤੇਰਾ ਦੋ ਦੋ ਸਾਢੇ ਚਾਰ ਕਿੱਲੇ ਹੋ ਗਏ।
ਸਾਢੇ ਚਾਰ ਕਿੱਲੇ ਹੋ ਗਏ,
ਹਾਂ ਭਾਈ ਦੋ ਤੇ ਆਹ ਦੋ ਉਹ ਸਾਢੇ ਚਾਰ ਕਿੱਲੇ ਹੋ ਗਏ।
ਸਾਢੇ ਚਾਰ ਕਿੱਲੇ ਹੋ ਗਏ। ਚੌਦਾਂ ਸੌ ਬੁੱਕ ਕਰਾਤੀ, ਮੈਂ ਸੌ ਘੱਟ ਵੀ ਸਕਦੀ ਹੈ, ਸੌ ਵੱਧ ਵੀ ਸਕਦੀ ਹੈ।
ਚਾਰ ਤੀਏ ਚਾਰ ਤੀਏ ਬਾਰਾਂ, ਪੰਜ ਤੀਏ ਪੰਦਰਾਂ, ਪੰਦਰਾਂ ਪੰਜ ਤੀਏ ਪੰਦਰਾਂ,
ਹੈਂ, ਹਾਂ,
ਠੀਕ ਆ ਫਿਰ ਸੋਲਾਂ ਸੋਲਾਂ ਸੌ
ਚੌਦਾਂ ਸੌ ਬੁੱਕ ਕਰਾਤੀ, ਉਹਨੂੰ ਕਿਹਾ ਵੀ ਸੌ ਭਾਈ ਘੱਟ ਵੀ ਸਕਦੀ ਤੇਰੀ, ਸੌ ਵੱਧ ਵੀ ਸਕਦੀ ਹੈ। ਠੀਕ ਨਹੀਂ ਗੱਲ?
ਸਾਢੇ ਚਾਰ ਕਿੱਲੇ ਆ ਸਰ ਜਣਾ ਸੋਲਾਂ ਸੌ ਨਾਲ
ਜੇ ਆ ਵੀ ਪਟਾ ਤੇ ਇਹਨਾਂ ਨਾਲ ਚੱਲਦੀ ਹੈ ਗੱਲ, ਫਿਰ ਸੱਤ ਕਿੱਲੇ ਹੋ ਜਾਣੇ,
ਘਟਣੀ ਨਹੀਂ ਹੈਗੀ ਤੇਰੀ। ਇਹ ਇਹ ਤਾਂ ਨਹੀਂ ਇਹ ਤਾਂ ਨਹੀਂ ਹਲੇ ਪਲਾਟੋਂ
ਫਿਰ ਸੱਤ ਕਿੱਲੇ ਹੋ ਜਾਣੇ। ਪੱਟ ਫਿਰ ਤਾਂ ਲਗਾ ਕੇ ਖੜ ਜਾ, ਤੂੰ ਦੇਖਦਾ ਜਾ ਤੂੰ ਹਲੇ।
ਸੌਦਾ ਮੈਂ ਉਹਦੀ ਮਾਰਨ ਨੂੰ ਫਿਰਦੇ ਇਹਦਾ ਹੈ
ਹੋਰ ਕਿਆ, ਜੇ ਦੁੱਧ ਕਹਿੰਦਾ ਕਹਿਣਾ ਕਰ ਲੈਣਾ ਦੁੱਧ ਆਪਾਂ ਨੇ, ਮੈਂ ਕਰ ਲਾ, ਫਿਰ ਉਹ ਵੀ ਲਾ ਦੂਗੇ ਭਾਈ।
ਤਾਂਸ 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 ਲੈਂਦੀ ਵੀ ਤਾਂਸ ਚੱਲਦੀ
ਤਾਂ ਤਾਂ ਸਵੇ ਕੱਲ ਦੀ ਚੱਲਦੀ ਆ।
ਲੈ ਕਿਆ ਖੇਲਦੇ ਉਹਨੇ
ਲੈ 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 ਕਾਦੀ ਇੱਥੇ ਹੁਣ ਹੁਣੀ ਉੱਠ ਕੇ ਗਏ ਦਸ ਬੈਠੇ ਤੇ ਹੁਣ ਵਿਹਲੇ ਕਰੀਏ ਗਿਆ ਹਲੇ।
ਚੱਲ ਆਪਾਂ ਖੇਲੀਏ ਆ ਜਾ,
ਚਲੋ ਤਾਂ ਲਾਈਏ।
ਹੋਰ ਕੀ।
ਆਪਾਂ ਖੇਲਦੇ ਆ।
ਲੈ ਬਾਈ, ਲੱਗ ਗਿਆ, ਦੂਆ ਦਿਨ ਹੋ ਗਿਆ ਸਟਾਰਟ ਪਾਣੀ ਫੇਰ
ਇਹ ਨਹੀਂ ਖੜਦਾ ਅੱਜ ਭਾਈ,
ਹੈ।
ਆ ਸਾਰਾ ਦਿਨ ਖੜਿਆ ਨਹੀਂਗਾ ਇਹ।
ਇਹ ਕਿੱਥੇ ਰਾਤ ਦੀ ਭੂਰ ਭੂਰ ਪੈਂਦੀ, ਮਾੜੀ ਮਾੜੀ ਭੂਰ ਰਾਤ ਦੀ ਆ, ਫੇਰ ਵੱਧ ਗਿਆ ਹੁਣ।
ਉਹਨੂੰ ਕੋਈ ਗਾਂਹ ਟਾਈਮ ਲੱਗਦਾ।
ਦੇਖ ਪੰਡਾਲੇ ਦੋ ਚੱਲਦੇ ਹੁਣ, ਕਰ ਚੈੱਕ, ਉਧਰ ਵੀ ਚੱਲਦਾ, ਇੱਧਰ ਵੀ ਚੱਲਦਾ। ਇੱਕ ਬੰਦ ਕਰਦੇ ਉਛਲ ਜਾਂਦਾ, ਨਹਿਰ ਮੰਗਣਾ ਉਛਲਾ, ਦੂਏ ਮੰਗਣਾ
ਸਾਰਾ ਸਾਰਾ ਸੌਣ ਨਿਕਲ ਗਿਆ, ਭੱਦ ਜਾ ਕੇ ਪੈ ਰਿਹਾ।
ਆ।
ਇਹ ਤਾਂ ਅੱਸੀ ਪੁਲੀਏ ਦਾ ਨਹੀਂ ਪਤਾ ਹੈਗਾ।
ਇਹ ਕੋਈ ਕਾਂਡ ਕਰੂਗਾ ਇਹ।
ਕਾਂਡ ਪਾਣੀ ਨਹੀਂ ਹੈਗਾ ਧਾਨਾਂ ਮੈਂ ਕੱਲ ਬਹੁਤ ਮੀਂਹ ਪਿਆ, ਪਾਣੀ ਨਹੀਂ ਹੈਗਾ ਧਾਨਾਂ ਮੈਂ ਤੇੜ ਪਾਈ ਸਭ ਨੇ ਧਾਨਾਂ ਨੂੰ ਹੰਡ ਚ ਮਾੜਾ ਮੋਟਾ ਖੜਾ ਬਸ।
ਪਹਾੜਾਂ ਨੂੰ ਨੀ ਨਾ ਤੇੜ ਪਈ ਵੀ
ਉਹ ਛੱਡ ਤੂੰ, ਨਦੀ ਕਿੰਨੀ ਆਈ ਵੀ ਆ,
ਉੱਪਰ ਸਾਨੂੰ ਉੱਪਰਲੇ ਪਾਣੀ ਨੇ ਮਾਰਨਾ ਜਾਂ ਮਾਰਨਾ।
ਨਦੀ ਕਿੰਨੀ ਦੇਖੀ ਇਹ ਵੀ ਉੱਪਰ ਜਿਹੜੀ ਵੀ ਨਦੀ।
ਮੈਂ ਨਹੀਂ ਦੇਖੀ ਨਦੀ। ਲੈ ਲੈ, ਅੱਛਾ ਜੀ, ਮੈਂ ਨਹੀਂ ਗਿਆ ਉੱਧਰ।
ਹਾਂ, ਵੀਡੀਓ ਆਈ ਮੈਨੂੰ।
ਅੱਛਾ
ਆਹ ਨਦੀ ਆ ਜਿਹੜਾ ਝੁੱਗੀ ਆਈ ਆਪਾਂ ਜਿਹੜੀ, ਉਹਦੇ ਨਾਲ ਚੱਲਦੇ ਡਰਾਮਾ ਮਾੜੀ ਐਨੀ ਉੱਪਰ ਜਿਹੜੀ ਵੀ ਆ।
ਅੱਛਾ ਜੀ, ਇਹ ਤਾਂ ਬਹੁਤ ਪਾਣੀ ਸਾਲਾ
ਹਾਲੇ ਜਿਹੜੇ ਸਾਹ ਮੀਂਹ ਪੈਂਦਾ ਹੋਰ ਆਊਗਾ ਪਾਣੀ।
ਉੱਪਰ ਦਾ ਹੁਣ ਨਿਖਰ ਗਿਆ ਵਾ, ਹੁਣ ਬੱਦਲ ਫੇਰ ਘੋਲ ਗਿਆ ਆਪਣੇ ਤਾਂ ਉੱਪਰ ਨਿਖਰ ਗਿਆ ਵਾ, ਬਾਹਰ ਦੇ ਬਾਹਰ ਦੇਖਣ ਲੱਗ ਗਿਆ ਹੈਗਾ।
ਆਹ ਜ਼ਿਆਦਾ ਹਾਲਾਤ ਖਰਾਬ ਆ। ਲੈ, ਪੂਰਾ ਠੋਕਮਾ ਮੀਂਹ ਆ।
ਕੀ ਨਾ ਪੈਂਦਾ ਕੀ ਸਪੇਟ
ਤਾਂ ਇੱਥੇ ਇਹਨੂੰ ਬੈੱਡ ਰੱਖਣਾ ਪਊ।
ਕਿਹੜਾ ਆਹ ਜਿਹੜੀ ਆਹ ਚੀਜ਼ ਹੈ ਇਹਦੀ
ਇਹਨੂੰ ਨਕਸ਼ਾ ਤਿਆਰ ਕਰਕੇ ਦਿਖਾਉਣਗੇ, ਖੜ ਜਾ।
ਦੇਖੀ
ਮੂੰਹ ਭਾਨਾ ਕਰਜੀ ਤੂੰ, ਮੀਂਹ ਬਾਹਰ ਪਿਆ ਹੋਇਆ।
ਉਹ ਸਭ ਬੱਲੇ ਬਹੁਤ ਹੋ ਗਿਆ।
ਇਹ ਤਾਂ ਹੋਣਾ ਹੀ ਹੈ।
ਗਰਮ ਨਾ ਹੋਵੇ ਕਿਤੇ।
ਇਹ ਉੱਪਰ ਤੇ ਤੇਰਾ ਬਿੱਡ ਭਾਰੀ ਹੈ।
ਆਏ ਨੇ ਨੇ ਉਹ ਉੱਥੇ ਕੰਧ ਨਾਲ ਲੱਗਣਾ
ਭਾਰੀ ਜ਼ਿਆਦਾ ਬਣਾਤਾ ਪ੍ਰੋਜੈਕਟ।
ਅੱਛਾ ਅੱਛਾ ਅੱਛਾ, ਥੱਲੇ ਧਰਤੀ ਤੇ ਲੱਗਣਾ ਇਹ।
ਧਰਤੀ ਦੇ ਮਾੜੇ ਜਿਹੇ ਉੱਚੇ ਰੱਖ ਲਾ ਦੋ ਫੁੱਟ, ਇਹਦੇ ਮੈਂ ਕਾਬਲੇ ਪੈਣੇ ਪੂਰੇ ਨੌ ਇੰਚੀ ਉੱਧਰ ਤੇ ਆਏ
ਠੀਕ ਆ।
ਇਹ ਐਂ ਖੜਨਾ ਇਹਦੇ ਪਰ ਐਂ ਬਿੱਟ ਲੱਗਣਾ।
ਨੌ ਇੰਚੀ, ਇਹਦੇ ਉੱਪਰ ਬਿੱਟ ਖੜਾ ਹੋਣਾ ਕੰਧ ਦੇ ਨਾਲ।
ਹੁਣ ਮੈਂ ਸਮਝ ਗਿਆ, ਮਹਾਂ ਕਹਿੰਦੇ ਆਹ ਉੱਪਰ ਉੱਧਰ ਕਰਦੇ ਕੇ ਬੈਲਡ ਕਰਨਾ ਵੀ ਆਹ ਚੀਜ਼ ਕਰਨੀ ਹੈ, ਇਹਦੇ ਕੋਲ ਬੈੱਡ ਟੰਗਣਾ ਉੱਥੇ।
ਆਹ ਉੱਥੇ ਕਰ ਖੜਾ ਕਿੱਦਾਂ ਦੇਖੇ ਨਹੀਂ ਉਰੇ ਦੇਖੀ ਖੜਾ ਕਰਕੇ ਇਹਨੂੰ ਨਹੀਂ ਤੂੰ ਜਾਕਾ ਭਾਰੀ ਚੱਲਣਾ।
ਮੈਨੂੰ ਲੱਗਦਾ ਤੁਸੀਂ ਕੰਧ ਸਿੱਟ ਲੈਣੀ।
ਹਾਂ,
ਹਾਂ,
ਇਹ ਲੈ, ਇਹ ਇਹਨੇ ਇੱਥੇ ਫੁੱਟ ਨੂੰ ਉੱਚਾ ਹੋਰ ਹੋਣਾ, ਫੁੱਟ ਕੇ ਹੋਣਾ, ਹੋਰ ਇੰਨਾ ਨਹੀਂ ਹੋਣ ਲੱਗਿਆ, ਬਿੱਟ ਵੀ ਰੱਖਣਾ ਉੱਪਰ।
ਹੋਰ ਫੁੱਟ ਨਹੀਂ ਹੋਣਾ।
ਹੁਣ ਕਾਵਲੇ ਕਿਹੜੇ ਪਾਸੇ ਲਾਉਂਗਾ ਤੂੰ?
ਜ਼ਿਆਦਾ ਹੋਊਗਾ,
ਇੱਥੇ ਇਹਦੇ ਇੱਥੇ ਪੱਕੀਆਂ ਬਣ ਕੇ ਲੱਗਣੀ ਆ, ਇਹਦੇ ਨਾਲ ਕਾਬਜੇ ਕਾਬਜੇ ਕਰ ਲਓ ਪੂਰੀ ਗੱਲ ਇੱਥੇ।
ਉਹ ਜ਼ਿਆਦਾ ਹੋਊਗਾ ਹਲੇ ਤਾਂ।
ਉਹ ਉੱਥੇ ਜਾਊਗਾ ਯਾਰ, ਉਹ ਜਿੱਥੇ ਮੱਕੜੀ ਜੀ ਹੈ
ਤੇ ਪੰਮਾ ਕਾਤੇ ਕਹਿੰਦਾ ਟਰਾਲਾ ਵੜ ਜਾਣਾ ਥੱਲੇ ਇਹਦੇ।
ਬਣ ਜਾਏਗਾ ਟਰੇਲਾ।
ਨਹੀਂ, ਹੁਣ ਟਰਾਲਾ ਮਿਣ ਕੇ ਕਰਿਓ ਨਾ ਇਹਨੂੰ, ਉਹ ਜੇ ਚੱਕਣਾ ਪਿਆ ਡੇਢ ਫੁੱਟ ਉੱਚੇ ਚੱਕ ਲਿਓ, ਹੋਰ ਟਰਾਲਾ ਮਿਣ ਕੇ ਲਾਇਓ।
ਖੜ ਜਾ, ਇਹਨੂੰ ਫੜ ਕੇ ਰੱਖੀ ਮੜ ਜਾ। ਫੀਤਾ ਕਿੱਥੇ ਆ?
ਮੈਂ ਕਹਿੰਦਾ ਵੀ ਇਹਦੇ ਆਹ ਪਾਸਾ ਉੱਪਰ ਹੋਣਾ ਹੈ ਵੀ ਗਾਡਰ ਕੇ ਬੈਲਟ ਹੋ ਜਾਣਾ
ਆ ਪਿਆ।
ਆ ਪਿਆ ਇੱਧਰ।
ਉਹ ਇੱਥੇ ਟੰਗਣਾ।
ਪੰਮੇ ਉੱਠ ਖੜ ਜਾ ਹੁਣ, ਉੱਠਿਆ ਤੇਰੇ ਸਕੀਮਾ।
ਅੱਗੇ ਚੱਪਲਾਂ ਪਾ ਲਾ ਆਪਣੀਆਂ।
ਉਹ ਕਿਆ ਹੱਥ ਨਾ ਖਾਇਓ, ਇੱਥੇ ਰੱਖਣਾ ਇਹਨੇ ਬਾਈ, ਇੱਥੇ ਬਿੱਟ ਵੜੂਗਾ ਨਹੀਂ ਇਹਨੇ ਪਰਾ ਹੋਣਾ ਨਾਲੇ ਉਰੇ ਥੋੜਾ ਹੋਣਾ, ਟਰੇਲਾ ਗੱਭੇ ਆਉਣਾ, ਇੱਥੇ ਆਉਣਾ ਇਹਨੇ ਉਰੇ ਉਰੇ ਇੱਥੇ ਆਉਣਾ ਇੱਕ ਪਰਾਂ ਹੋਣਾ।
ਟਰਾਲਾ ਵੀ ਦੇਖ, ਉੱਪਰ ਵੀ ਦੇਖ ਲਓ, ਬੈੱਡ ਆ ਜਾਊਗਾ ਪੂਰਾ।
ਹਾਂ ਹਾਂ,
ਮੈਨੂੰ ਹੁਣ ਘੱਟ ਜਗ੍ਹਾ ਲੱਗਦੀ ਦੋ ਫੁੱਟ ਚੱਕ ਉੱਪਰ।
ਦੂਏ ਪਾਸੇ ਨੂੰ ਬੈਲਟ ਕਰਾਉਣਾ ਤੇ ਮਿਸਤਰੀ ਤੋਂ ਵੀ ਗੈਲ ਬੈਲਟ ਹੋ ਜਾਂਦੇ ਨੇ।
ਕਾਹਦੇ
ਮੈਂ ਤਾਂ ਆਪ ਉਹੀ ਕਹਿੰਦਾ ਤਾ ਵੀ ਗਾਡਰ ਕੇ ਬੈਲਟ ਹੋਣਾ ਤਾ।
ਗਾਡਰ ਨਾਲੇ
ਮੈਂ ਤਾਂ ਉੱਕਣੇ ਸਮਝਿਆ ਤੈਨੂੰ, ਉਹ ਮੇਰੇ ਕੋਲ ਛੱਡ ਕੇ ਹੋ ਗਿਆ ਲੈ ਇੱਕ ਹੱਥ ਕੇ ਮੈਂ ਫੜੀ ਖੜਾ, ਮੈਂ ਕਿਹਾ ਸਾਰਾ ਸਰੀਰ ਕੰਬਦਾ।
ਨਾ ਕਿਹੜੇ ਗਾਡਰ ਦਾ ਕਿੱਕਣਾ
ਛੱਡ ਦੇ, ਮੇਰਾ ਸਾਰਾ ਸਰੀਰ ਕੰਬਦਾ।
ਆਹੋ, ਫਿਰ ਇੰਨਾ ਵਜਨ ਮੈਂ ਇੱਕ ਹੱਥ ਕੇ ਪੁੱਠੇ ਪਾਸੇ ਸਾਂਭੀ ਖੜਾ।
ਵਜਨ ਬਹੁਤ ਆ ਇੱਥੇ।
ਬਜਰੇ ਬਹੁਤ ਆਦਾ।
ਜੇ ਇਹ ਉੱਪਰ ਹੋਇਆ ਹੁੰਦਾ ਨਾ, ਨਾਲੇ ਤਾਂ ਕਬਜੇ ਲੱਗ ਜਾਂਦੇ, ਨਾਲੇ ਉਹਦੇ ਕੋਲ ਬੈਲਟ ਹੋ ਜਾਂਦੇ। ਮੈਂ ਤਾਂ ਆਹੀ ਸਮਝਿਆ ਵੀ ਹਾਂ ਪੱਤੀ ਕਾਹਦੇ ਲਾਤੀ ਮੈਂ।
ਚੱਲ ਇਹਨੂੰ ਥੋੜਾ ਜਿਹਾ ਪਰਾਂ ਪਰਾਂ ਜਾਣਾ ਇਹਨੇ ਥੋੜਾ ਜਿਹਾ।
ਉਹ ਇੱਥੇ ਆਉਣਾ ਬਾਈ ਨੇ, ਇਹਦੇ ਆਉਣਾ ਉਰੇ,
ਹਾਂ, ਉਰੇ ਆਉਣਾ।
ਉਹ ਨਿਸ਼ਾਨੀ ਲੱਗੀ ਵੀ ਉਹਦੇ।
ਇੱਥੇ ਆਉਣਾ ਇਹਨੇ, ਸਮਝਿਆ?
ਦੂਆ ਕਿੱਥੇ
ਟਰੇਲਾ ਖੜਨਾ ਸਾਡਾ ਗੱਬੇ ਨਾ ਤਾਂ ਜੇ ਅਸੀਂ ਸਾਈਡ ਲਾਉਂਗੇ ਨਾ ਇਹਨੇ ਆਏ ਨੂੰ ਮੁੜਨਾ, ਜੇ ਇੱਧਰ ਮੁੜੂਗਾ ਤਾਂ ਫਿਰ ਪਿੱਛ ਵੱਜੂਗੀ ਟਰੇਲੇ ਦੀ।
ਉਹ ਤਾਂ ਮੁੜਨਾ ਤਾਂ ਹੈ ਹੀ।
ਟਰੇਲੇ ਦੇ ਗੱਬੇ ਖੜਨਾ ਸਾਡੇ ਨੇ, ਸਮਝਿਆ ਗੱਲ? ਇਹ ਹੁਣ ਤੂੰ ਲਾ ਲਾ ਇੱਥੇ ਦੇ।
ਚਾਰ ਫੁੱਟ ਲਾ ਦੇ।
ਚਾਰ ਨਹੀਂ, ਪੰਜ ਫੁੱਟ।
ਉਹ ਥੱਲੇ ਥੱਲੇ ਤੇ ਥੱਲੇ ਤੇ ਥੱਲੇ ਤੇ ਗਾਡਰ ਦੇ ਥੱਲੇ ਤੇ।
ਉਹ ਪੰਜ ਫੁੱਟ ਉਹੀ ਗੱਡ ਲਾ ਲਾ।
ਫਿਰ ਗਾਰਡਰ ਤਾਂ ਉੱਪਰ ਕਾਹਦੇ ਲਾਉਂਦਾ ਯਾਰ? ਇਹਨੂੰ ਪੰਜ ਫੁੱਟ ਨਹੀਂ ਲੱਭਣਾ।
ਆ ਕਿੱਥੇ ਹੈ?
ਉਹ ਤੇਰੇ ਹੱਥ ਦੇ ਉੱਪਰ ਆ, ਉਹਦੇ ਖੁੰਝੇ 'ਚ ਆਹ ਦੇ ਉੱਪਰ ਉੱਪਰ
ਬੜੀ ਨਿਗਾਹ ਕਿਹੜੀ ਹੈਗੀ ਆ।
ਆ ਫੀਤਾ ਲਿਆ ਔਰ ਨੂੰ ਅਸੀਂ ਆਪ ਦੇਖ ਲੈਣਾ।
ਸੱਠ ਇੰਚ ਦੇ ਲਾ ਕਿੱਥੇ ਆ ਯਾਰ?
ਉੱਪਰ ਆ ਹਲੇ ਤਾਂ।
ਆ ਤੇਰੇ ਹੱਥ ਕੋਲ ਆ।
ਆਏ ਹਾਂ,
ਹਾਂ, ਇੱਥੇ ਆ ਸੱਠ।
ਸੱਠ ਕਿੱਥੇ ਯਾਰ ਉਰੇ?
ਇਹ ਸੱਠ ਹੀ ਆ, ਉਹ ਸੱਠ ਆ।
ਹਾਂ, ਸੱਠ ਆ।
ਨਹੀਂ ਫਿਰ ਇੰਨਾ ਇੱਥੇ ਦੇ ਟਰਾਲਾ ਆ ਜਾਊਗਾ, ਉਹ ਤਾਂ ਨੀਵਾਂ ਆ ਗਿਆ।
ਕਿੱਥੇ ਆ ਨਿਸ਼ਾਨੀ ਤੇਰੀ?
ਉਹ ਖੜ।
ਫੀਤਾ ਫੜੀ ਬੈਠਾ ਵੀ ਤੂੰ ਨਿਸ਼ਾਨੀ ਦੱਸ ਕਿੱਥੇ ਆ। ਆਹ, ਬਸ ਇੱਥੇ ਤੇ ਲਾ ਲਾ, ਇੱਥੇ ਤੇ।
ਇਹ ਇੱਥੇ ਲਾ ਲਵਾ।
ਹਾਂ, ਸੱਠ ਇੰਚ ਲਾ ਲਾ, ਕਿੱਥੇ ਆ?
ਸੱਠ ਇੰਚ।
ਉਹ ਥੱਲੇ ਆ ਯਾਰ,
ਉਹ ਛੱਡ,
ਉਹ ਇੱਥੇ ਕਿੱਥੇ ਆਈ ਥੱਲੇ?
ਜਦ ਤੱਕ ਤੂੰ ਐਂ ਥੱਲੇ ਉਂਗਲੀ ਮਾਰ ਲੈਂਦਾ।
ਅਣੰਜਾ ਚ ਲੱਗਿਆ ਉੱਪਰ, ਉਹ ਥੱਲੇ ਹੀ ਹੈ। ਆਹਾ ਏ ਫੇਰ
ਸੱਠ ਆਏ।
ਹਾਂ ਹਾਂ, ਇਹ ਸੱਠ ਇੱਥੇ ਆ, ਉਂਗਲੀ ਲਾ ਲਾ ਥੱਲੇ ਜਿੱਥੇ ਸੱਠ ਆ।
ਹਾਂ, ਆਹ ਲਾ
ਲਾ ਉਰੇ
ਹਾਂ, ਬਸ ਇੱਥੇ ਆਉਣਾ ਹੈ।
ਲੈ, ਰੱਖ ਦੇ ਇੱਥੇ ਨਿਸ਼ਾਨੀ
ਇੱਥੇ ਨਿਸ਼ਾਨੀ ਲਾ ਲਾ।
ਨਿਸ਼ਾਨੀ ਦੇ ਇਹ
ਰੱਖ, ਮੰਨ ਕੇ ਚੱਲ ਉਰੇ।
ਆ ਥੱਲੇ ਆ, ਥੱਲੇ ਹੋਰ।
ਆਹ ਏ,
ਹਾਂ, ਆਹ ਏ।
ਕਰ ਇੱਥੇ ਥੋੜਾ ਜਿਹਾ।
ਆਹ ਏ, ਇਹਨੂੰ ਮਾਰੀ ਹੁਣ ਇੱਥੇ ਦੇ ਮਾਰ ਯਾਰ।
ਇਹਦੇ ਕਾ ਮਾਰ ਦੇ। ਲਾ ਲਾ ਤੂੰ ਉੱਪਰ।
ਇਹਦੇ ਟਰਾਲਾ ਉੱਚਾ ਦਸ ਕਰਾ
ਟਰਾਲਾ ਤਾਂ ਉੱਚਾ ਹੋਣਾ ਹੀ ਆ ਬਾਈ, ਇਹਦਾ ਕੁਝ ਵੀ ਨਹੀਂ ਹੈਗਾ।
ਉਹਨੂੰ ਘੱਟ ਕਰਨਾ ਚਾਰ ਬੈੱਡ ਪਰ ਉੱਥੇ ਬੈੱਡ ਉਧਰ ਆਪਣਾ ਗਾਡਰ
ਅੱਠ ਫੁੱਟ, ਅੱਠ ਫੁੱਟ ਹੈ। ਫੇਰ
ਤੇ ਬੈੱਡ ਸਣੇ ਆ ਜਾਣਾ ਅੱਠ ਫੁੱਟ।
ਵਿੱਚ ਬੜੂਗਾ ਵਿੱਚ ਇਹਦਾ।
ਅੱਠ ਫੁੱਟ ਬਣ ਜਾਣਾ। ਬੈੱਡ ਬੈੱਡ ਦਾ ਕਿੰਨਾ ਹੁੰਦਾ?
ਮੇਰਾ ਅੱਠ ਆ। ਉਹ ਦੂਈ ਜਿਹੜੀ ਉੱਪਰ ਆ ਘੁੱਗੀ ਜੀ, ਉਹਦੇ ਸਣੇ ਨੌ ਆ।
ਉਹ ਤਾਂ ਤੰਗ ਕਰਦੀ ਆ।
ਜਿਹੜੀ ਤਰਪਾਲ ਵਾਲਾ ਉਹਦੇ ਸਣੇ ਨੌ ਆ, ਉਹ ਹੈਗਾ ਅੱਠ ਦੇ ਨੇੜੇ ਹੀ ਆ।
ਬਸ ਠੀਕ ਆ ਫਿਰ।
ਜ਼ਿਆਦਾ ਇਹਨੂੰ ਹੋਰ ਜਗ੍ਹਾ ਦੋ ਇੰਚ।
ਉਹ ਇਹਨੂੰ ਹੋਰ ਜਗਾ ਦੇ ਅੱਧਾ ਫੁੱਟ ਉੱਚਾ।
ਸਾਢੇ ਪੰਜ ਹੈ, ਸਾਢੇ ਚਾਰ ਕਰ ਦੂੰਗੇ,
ਹਾਂ
ਹਾਂ, ਸਾਢੇ ਚਾਰ ਕਰ।
ਸਾਢੇ ਤਿੰਨ ਆ ਉਹ।
ਹਾਂ, ਸਾਢੇ ਤਿੰਨ, ਚਾਹੇ ਚਾਰੇ ਕਰ ਲਾ,
ਫੇਰ
ਚਾਰੇ ਕਰ
ਚਾਰ ਕਰ ਲਾ।
ਚਾਰ ਕਰ ਦੇ, ਠੀਕ ਨਹੀਂ ਗੱਲ?
ਚਾਰ ਲਾ ਦੂੰਗੇ। ਮੁਝੇ ਲੱਗਦਾ ਤਾਂ ਵਜਨ ਬਹੁਤ ਆ, ਲੱਗ ਜਾਣੇ ਪੰਜਾਹ ਕਿਲੋ।
ਬਾਈਕ ਕਰੀ ਸੋਨੀ ਦਾ ਹੁਣ
ਆਪ ਆ ਰਜਗਾੜ ਉਹਦੇ ਬੈਲਟ ਜ਼ਿਆਦਾ ਕਰਾਤਾ ਤਾਂ ਭਾਈ ਨੇ ਬਹੁਤ ਕਰਨਾ।
ਉੱਥੋਂ ਕੱਢ ਲੈ, ਇਹਨੂੰ ਸਾਫ ਸੂਫ ਕਰਨਾ ਹੋਣਾ। ਕਰ ਲਾ। ਉਹ ਇੰਨਾ ਵੀ ਵਜਨ ਨਹੀਂ ਬਿਨਾ ਉਹਦੇ ਆ ਯਾਰ।
ਪਾਮ ਸਰਕਾਰ
ਮੈਂ ਚੱਕ ਨਹੀਂ ਹੁੰਦਾ ਤੇ ਛੋਟਾ
ਪੰਜਾਹ ਕਿਲੋ ਦਾ ਵਜਨ ਹੋਊਗਾ ਬਸ, ਪੰਜਾਹ ਕਿਲੋ ਵਜਨ ਆ ਹੁਣ ਹੈ, ਬੇਸੁਰ ਚ ਹੈ ਹੁਣ ਇਹ।
ਵਜਨ ਦਾ ਥੋੜਾ ਜਿਹਾ ਉਹ ਬੈਂਸ ਇੱਧਰ ਉੱਧਰ ਬੇਸੁਰਾ ਇਹ।
ਇੱਧਰ ਬੇਸੁਰਾ ਵਜਨ ਹੈ ਇਹ ਬਸ, ਲੈ ਠੀਕ ਨਹੀਂ?
ਹਾਂ, ਪੈ ਪਰ ਨਾ ਖਾ ਲਈ।
ਬੇਸੁਰਾ ਵਜਨ ਹੈ ਬਸ, ਢੰਗ ਜੀ ਨਹੀਂ ਹੈਗਾ।
ਚੱਲ ਕੋਈ ਨਹੀਂ।
ਹੂੰ ਪੰਜਾਹ ਕਿਲੋ ਬੱਟਾ ਹੱਥ 'ਤੇ ਚੱਕ ਲੂਗਾ ਬੰਦਾ।
ਇਹਦਾ
ਫੇਰ ਹੁਣ ਇਹ ਸਾਲਾ ਇੱਧਰ ਉੱਧਰ ਨੂੰ ਘੁੰਮਦਾ ਇਹ।
ਥੈਲਾ ਦੇਖ ਲਈ ਕਿੰਨਾ ਔਖਾ ਚੱਕ ਹੋਣਾ ਹੈਗਾ
ਹਾਂ,
ਆ ਮਿੱਲ ਵਾਲੇ ਜਦੋਂ ਚੱਕ ਕੇ ਰੱਖ ਦਿੰਦੇ ਆ
ਚੱਕਣੀ ਹੈ।
ਕੰਡੇ ਪਰ।
ਕੰਡੇ ਨੂੰ ਪੰਜਾਹ ਕਿਲੋ ਦਾ ਬੱਟਾ।
ਹੋ ਗਿਆ ਤੁਹਾਡਾ ਫੈਸਲਾ ਹੁਣ?
ਹੋ ਗਿਆ ਫੈਸਲਾ।
ਹੈ ਤਾਂ ਵਧੀਆ, ਹੁਣ ਲੱਗੇ ਤੇ ਪਤਾ ਲੱਗੂਗਾ ਬਿੱਟ ਕਿੰਨਾ
ਉਹ ਆਏ ਆ ਉੱਪਰੇ ਲੋਟ ਆਉਣਾ ਬਾਈ ਯਾਰ, ਇਹ ਹੇਠਾਂ ਤਾਂ ਕਿੱਥੇ ਲੋਟ ਕਰ ਲੂੰਗਾ ਇਹਨੂੰ ਤੂੰ? ਘਰ ਅਸੀਂ ਜਾਣ ਯੋਗ ਨਹੀਂ ਬਿੱਟ ਨੂੰ ਐਡੇ ਨੂੰ।
ਮਾਤਰ ਛੇ ਕੁਆਂਟਲ ਦਾ ਬਿੱਡ ਹੋਊਗਾ।
ਇਹਨੂੰ ਚੰਗਾ ਐਰੋ ਮਜ਼ਬੂਤ ਕਸਾ ਦਿਓ।
ਇਹ ਕੁਆਂਟਲ
ਆ ਤਾਂ ਕਈ ਕਾਬਲੇ ਤਾਂ ਹੀ ਕੰਧ ਤੇ ਬਾਹਰ ਕੱਢਣੇ ਆ, ਕੰਧ ਤੇ ਬਾਹਰ ਕੱਢਣੇ ਆ ਇਹ।
ਕਦੇ ਸਣੇ ਬੈਠ ਲਿਆ। ਹਾਂ, ਸਣੇ ਬੈਠ ਬਾਹਰ ਨਿਕਲਣੇ ਆ ਇਹ।
ਫੇਰ
ਗੱਟੀਆਂ ਸਾਰੇ ਨਹੀਂ ਕੱਢਣਾ ਇਹਨੇ।
ਹੈ ਲੈ ਗੱਟੀਆਂ ਦੇ ਸਾਰੇ ਥੋੜਾ ਕਹਿੰਦਾ ਨੜ ਪਾਉਣੇ ਕਾਬਲੇ ਚਾਰ
ਗੱਟੀਆਂ ਲੈ ਕਾਬਲੇ ਠੀਕ ਆ ਕਾਬਲੇ।
ਗੱਟੇ ਸਾਰੇ ਇਹਦਾ ਇਹਦਾ ਆਪਣਾ ਵਜਨ ਨਹੀਂ ਕੱਢਦਾ ਹੈਗਾ।
ਇੰਚੀ ਚਾਹੇ ਪੰਜ ਪਾ ਦੇਵੇ, ਪੰਜ ਇੰਚੀ ਪਾ ਦੂੰਗੇ ਮੋਟੇ ਕਾਬਲੇ ਵੀ।
ਕਿਆ ਪੰਜ ਇੰਚੀ ਨਹੀਂ ਹੁੰਦਾ, ਪੰਜ ਸੂਤ ਦੇ ਹੁੰਦੇ ਆ।
ਪੰਜ ਸਾਲੇ ਪੰਜ ਸੂਤ ਦੇ, ਪੰਜ ਸੂਤ ਦੇ,
ਪੰਜ ਇੰਚੀ ਮੈਂ ਪਤਾ ਨਹੀਂ ਕਿਆ ਕਹੀ ਜਾਂਦਾ।
ਪੰਜ ਸੂਤ ਦੇ ਪਾ ਕੇ ਨਾ ਪਿੱਛੇ ਪੱਤੀ ਗਲੀ ਕਢਾ ਕੇ ਇੰਨੀ ਚੌੜੀ ਪਿੱਛੇ ਕੰਧ ਦੇ ਕਰ ਦੂੰਗੇ।
ਹਾਂ
ਠੀਕ ਨੀ ਗੱਲ? ਫੇਰ ਤਾਂ ਨੀ ਹਿੱਲਣ ਲੱਗਿਆ ਯਾਰ।
ਮੈਂ ਤਾਂ ਉਹ ਕੰਮ ਇਹਨਾਂ ਦਾ ਵਧੀਆ ਲੱਗਦਾ ਜਿਹੜੇ ਸੰਗਲ ਪਾਏ ਪਏ ਆ।
ਉਹ ਪਹਿਲਾਂ ਦੂਆ ਬੈੱਡ ਟੰਗਿਆ ਪਤਾ,
ਉਹ ਇਹ ਬਿੱਟ ਤੇ ਜਾਲੀਆਂ ਵੀ ਆ
ਹਾਂ
ਇਹ ਬੈੱਡ ਦਾ ਬਹੁਤ ਵਜਨ ਹੋ ਜਾਣਾ ਯਾਰ।
ਬਾਈ, ਜਾਲੀਆਂ ਵੀ ਐ।
ਇਹ
ਇਹ ਸਾਰੇ ਹੀ ਭਰ ਜੇਗਾ ਨਾ, ਦੇਖੀ ਆਹ।
ਆ ਗਿਆ ਫੇਰ ਆ ਗਿਆ, ਹੌਲ ਹੌਲ ਲੈ ਗਿਆ।
ਹਾਂ
ਇਹ ਤਾਂ ਆਹੀ ਜਾਣਾ ਹਵਾ ਕਹਿੰਦੇ
ਦਾੜ ਦਾੜ ਆਉਂਦਾ ਇਹ, ਦਾੜ ਦਾੜ ਪੈਂਦਾ ਆ ਕੇ।
ਇਹ ਮਹੀਨਾ ਭੁੱਲ ਗਿਆ ਤੇ ਸਾਉਣ ਦਾ ਮਹੀਨਾ ਹੁਣ ਸਮਝਦਾ।
ਆਉਣਾ ਹੀ ਆਉਣਾ ਇਹਨੇ।
ਅੱਗੇ ਪਿੱਛੇ ਕੰਮ ਉਹ ਕਰਤਾ ਕਿ ਨਾ।
ਹਾਂ, ਇਹਦੇ ਭਾਦਾ ਸਾਉਣ ਹੁਣ
ਭੁੱਲ ਗਿਆ ਵੀ ਸਾਉਣ ਦਾ ਮਹੀਨਾ ਚੱਲਦਾ
ਇਹਨੂੰ ਕਿਹੜੇ ਪਤਾ ਲੱਗਦਾ ਕਿਹੜਾ ਮਹੀਨੇ ਚੱਲਦਾ।
ਚੜਿਆ।
ਚੱਲਦਾ ਭਾਦੋਂ ਦਾ ਇਹ
ਪਰ ਇੱਕ ਗੱਲ ਦੇਖੀ ਆ, ਇੰਨਾ ਨੁਕਸਾਨ ਨਹੀਂ ਕਦੇ ਦੇਖਿਆ ਜਿੰਨਾ ਹੁਣ ਹੋਇਆ ਇੱਥੋਂ ਪਹਾੜਾਂ ਪੂੜਾਂ 'ਚ ਮਕਾਨਾਂ ਮਕੂਨਾਂ 'ਚ।
ਕਾਹਦਾ ਹੋ ਗਿਆ। ਉਹ ਹਰੇਕ ਸਾਲੇ ਹੁੰਦਾ, ਅੱਗੇ ਪਤਾ ਕਿਆ ਉਹ ਅੱਗੇ
ਉਹ ਇੰਨਾ ਨਹੀਂ ਸਾਲਾ ਦੇਖਿਆ ਜਿੰਨਾ ਇੱਥੋਂ
ਉਹ ਅੱਗੇ ਅੱਗੇ ਤੁਸੀਂ ਆਪਣੇ ਚੁੱਲ੍ਹੇ ਜਾਂਦੇ, ਆਪਣੇ ਪਾਣੀ ਆਇਆ ਦਾ।
ਕਾਰਨ ਪਤਾ ਕਿਆ ਹੁੰਦਾ। ਹਾਂ, ਅੱਗੇ ਫੋਨਾਂ ਦਾ ਖਬਰਾਂ ਵੀ ਨਹੀਂ ਆਉਂਦੀਆਂ ਇੰਨੀਆਂ।
ਹਾਂ, ਅਸੀਂ ਆਪਣੇ ਚੁੱਲ੍ਹੇ ਰਹਿੰਦੇ ਆ, ਆਪਣੇ ਪਾਣੀ ਹੈ ਹੀ ਨਹੀਂ ਆਉਂਦੀ।
ਉਹ ਐਤਕੀ ਫ- ਹੈਗਾ ਫਰਕ ਯਾਰ, ਐਤਕੀ ਜ਼ਿਆਦਾ ਬਾਈ,
ਜ਼ਿਆਦਾ ਯਾਰ ਇਸੋਂ।
ਅਸੀਂ ਉਧਰ ਨੂੰ ਦੇਖੀ ਜਾਂਦੇ, ਉਹਨਾਂ ਕਹਿੰਦੇ ਨਹੀਂ
ਐਤਕੀ ਲੈਂਡ ਸਲਿੰਗ ਜ਼ਿਆਦਾ।
ਉਹਨਾਂ ਨੂੰ ਪੁੱਛ ਲੈ ਸੁਲਤਾਨਪੁਰ ਲੋਧੀ ਵਾਲਿਆਂ ਨੂੰ, ਉਹ ਕਹਿੰਦੇ ਪਰ ਅੱਗੇ ਨਾਲੋਂ ਬਹੁਤ ਜ਼ਿਆਦਾ ਹੈ।
ਅੱਜ ਅੱਜ ਫੇਰ ਆਇਆ ਵਾ, ਹੁਣ ਡੈਮ ਫੇਰ ਛੱਡਣਾ ਕੱਲ ਨੂੰ।
ਫੇਰ ਉੱਥੇ ਪਾਣੀ ਫੇਰ ਚੜ੍ਹਦੇ ਜਾਣਾ,
ਉਹ ਅੱਜ ਦੀ ਹੈ ਕੱਲ ਡੈਮ ਕਿਹੜੇ
ਉਹ ਦੂਆ ਪੌਂਗ ਡੈਮ ਉਹ ਫੇਰ ਓਵਰਫਲੋ ਹੀ ਫਿਰਦਾ।
ਆਹ ਆਹ ਭਾਖੜੇ ਵਾਲਾ ਵੀ ਪਾਣੀ ਸਤਲੁਜ ਚ ਆਉਣਾ ਹੁਣ,
ਇਹ ਤਾਂ ਹਲੇ ਪੰਦਰਾਂ ਫੁੱਟ ਥੱਲੇ ਪਿਆ, ਚੌਦਾਂ। ਉਹ ਹਾਂ ਛੱਡਦੇ ਆ।
ਛੱਡਦੇ ਤਾਂ ਹੈਗੇ ਵੀ ਛੱਡੀ ਤੇ ਜਾਂਦੇ ਆ ਵੀ।
ਉਹ ਤੇਰਾ ਸਾਰੇ ਹੀ ਛੇ ਸੱਤ ਫੁੱਟ ਰਹਿ ਗਿਆ ਉਹਦਾ।
ਉਹ ਫਿਰ ਜ਼ਿਆਦਾ ਛੱਡ ਹੋਣਾ।
ਪਤਾ ਨਹੀਂ ਜਿਹਦੇ ਗਾਂ ਝੱਲਣਾ ਪਾਣੀ ਇਹ ਸਾਰੀ
ਪਾਕਿਸਤਾਨ Pakistan ਚਲਾ ਸਾਰਾ ਹੀ ਨਾ
time time to time to time ਛੱਡੀ ਛੱਡਣਾ ਚਾਹੀਦਾ ਯਾਰ ਇਹੋ ਜਿਹੇ ਮੌਸਮ ਆ ਤਾਂ।
ਹੈ
ਹੈ।
ਮੈਂ ਟਾਈਮ ਟਾਈਮ ਛੱਡੀਆਂ ਚਾਹੀਦਾ ਇਹ ਮੌਸਮ।
ਉਹ ਜ਼ਿਆਦਾ ਵੀ ਨਹੀਂ ਛੱਡ ਸਕਦੇ, ਜੇ ਨਾ ਆਇਆ ਉੱਪਰ ਤੇ ਬਿਜਲੀ ਨਹੀਂ ਪੈਦਾ ਕਰਨੀ ਨਹੀਂ ਹੈ ਕਿ ਨਹੀਂ ਬੰਮੇ?
ਜਾਂ ਓਵਰਫਲੋ ਹੋ ਜਾਣਾ।
ਆਹੋ, ਉਹਨਾਂ ਨੂੰ ਰੱਖਣਾ ਤਾਂ ਹੁੰਦਾ ਹੀ ਹੈ।
ਬਿਜਲੀ ਵੀ ਦੇਖਣੀ ਉਹਨਾਂ ਨੇ, ਨਹਿਰਾਂ ਨੂੰ ਛੱਡਣਾ ਪਾਣੀ ਉਹ ਵੀ ਦੇਖਣਾ ਹੈ। ਉਹ ਤਾਂ ਇਹਨਾਂ ਨੇ ਜਿਹੜਾ ਫਾਲਤੂ ਆ ਉਹੀ ਛੱਡਦੇ ਆ ਉਹ। ਅੱਛਾ ਉਹ ਨਹਿਰ ਮਾ ਦੇਖ ਲੈ ਭੋਰਾ ਗੰਧਲੇ ਵੀ ਨਹੀਂ ਹੁੰਦਾ
ਉਹ ਵੀ ਛੱਡ।
ਸਾਫ ਪੱਕੀ ਤਾਂ ਪਿੱਛੇ ਤੇ ਆਉਂਦੀ ਆ।
ਪੱਕੀ ਨਹਿਰ 'ਚ ਆਉਂਦੀ ਤਾਂ ਭਾਗੜੇ ਦੇ ਹੀ ਐ।
ਉਹ ਭਾਖੜਾ ਕੇ ਸਾਰਾ ਗੰਦਲਾ ਹੋਇਆ ਪਿਆ ਉੱਥੇ।
ਹਾਂ
ਮੈਂ ਤੈਨੂੰ ਤਾਂ ਹੀ ਨਾ, ਆਉਂਦੀ ਤਾਂ ਭਾਖੜੇ ਦੇ ਹੀ ਐ, ਭਾਖੜੇ ਵੀ ਪਾਣੀ ਆਉਂਦਾ ਗੰਧਲਿਆ ਪਿਆ।
ਉਹ ਸਾਰਾ ਨਹੀਂ ਹੈਗਾ ਗੰਦਲਾ, ਪਾਣੀ ਜਿੱਥੇ ਗਿਰਦਾ ਏ ਪਰਲੇ ਪਾਸੇ ਉਧਰੇ ਗੰਦਲਾ ਹੁੰਦਾ, ਗਾਹਾਂ ਆ ਕੇ ਤਾਂ ਸਾਫ਼ ਆ ਜਾਂਦਾ, ਭਰ ਜਾਂਦਾ ਪਾਣੀ।
ਆਹੋ ਉਹ ਨੀਲਾ ਪਿਆ ਪਾਣੀ ਉੱਕਣੇ ਐ ਐ ਮੈਂ ਗਾਤ ਆਉਂਦੀ ਜਮੀ।
ਆ ਕੇ ਤੇ ਅੱਜ ਸਵੇਰ ਦਾ ਹੀ ਪੈ ਰਿਹਾ ਬਿਨਾਂ ਰੁਕੇ ਹੀ। ਪੰਜ ਮਿੰਟ ਖੜਦਾ, ਦਸ ਮਿੰਟ ਪੈਂਦਾ, ਇਹ ਚੱਲਦਾ ਕੰਮ ਇਹਦਾ।
ਪਹਾੜਾਂ ਪਰ ਸਾਫ ਆ ਹੁਣ,
ਦਮ ਮਾਰ ਮਾਰ ਕੇ ਚੱਲ।
ਦਮ ਲੈ ਲੈ ਕੇ
ਸਾਨੂੰ ਤਾਂ ਪਹਾੜਾਂ ਦੇ ਪਹਾੜਾਂ ਦਾ ਹੀ ਖਤਰਾ ਹੈ।
ਚੌਲੇ ਬਣਾ ਲਓ, ਬਾਹਰ ਆਉਣੇ ਵਾਲੇ ਚੌਲ ਬਣਾ ਲਓ।
ਨਾ ਨਾ ਕੋਈ ਨਾ ਹੋਣਾ, ਤੁਸੀਂ ਹੋਰ ਗਾਹ ਪਾ ਜਾਣਾ।
ਹਾਂ, ਮੌਸਮ ਤਾਂ ਪੈਣ ਲੱਗਿਆ, ਪੈ ਲੈਣ ਗੱਲ। ਹਾਂ,
ਉਹ ਖਰੂ ਪਾਇਆ ਵਾ, ਚੂਹਾ ਨਹੀਂ ਮਰਦਾ।
ਚੂਹਾ ਨਹੀਂ ਮਰਦਾ।
ਚੂਹਾ ਚੜਾਤਾ ਕੁੜੀ ਉਹਦਾ ਮੀਡੀਆ ਪਰ ਹੁਣ
ਨਾ ਫਸਲ ਦਾ ਕੋਈ ਨੁਕਸਾਨ ਨਹੀਂ ਦਾ ਯਾਰ,
ਨਾ ਨਾ, ਸਾਡੇ ਕੋਈ ਨਹੀਂ।
ਹੈ
ਨੁਕਸਾਨ ਤਾਂ ਕੋਈ ਨਹੀਂ ਹੈ ਟਾਈਮ ਦਾ ਨਹੀਂ ਦਾ।
ਕਿਹਦਾ
ਨਿਸਰ ਦੀਆਂ
ਨੁਕਸਾਨ ਨਹੀਂ ਹਵਾ ਨਾਲ,
ਜਿਹੜੀਆਂ ਜੀਰੀਆਂ ਨੇ
ਜਿਹੜੀਆਂ ਉਹਨਾਂ ਨੂੰ ਤਾਂ ਹੈਗਾ ਹੀ ਆ,
ਜਿਹੜਾ ਕੋਈ ਨਿਸਰਨੇ ਵਾਲਾ ਹੀ ਜ਼ਿਆਦਾ ਉਹਦਾ ਹੀ ਚੱਕਰ ਆ।
ਨਿਸਰੀ ਵੀ ਉਹ ਨੁਕਸਾਨ ਆ,
ਸਾਡੇ ਵਾਲੀਆਂ ਨਿਸਰਦੀਆਂ ਹੀ ਆ।
ਛੱਬੀ ਨਿਸਰ ਦੀ ਜ਼ਿਆਦਾ ਹੁਣ, ਨਿਸਰ ਦੀਆਂ
ਸਾਨੂੰ ਤਾਂ ਨੁਕਸਾਨ ਆ ਫਿਰ।
ਛੱਬੀ ਨਿਸਰ ਰਹੀ ਆ, ਉਹਦਾ ਹੁਣ ਇਹਨੇ ਬੂਰੀਆ ਸਾਰੇ ਰਗੜ ਦੇਣਾ।
ਹੂੰ।
ਹਵਾ ਨਾ ਚੱਲੇ ਮੀਂਹ ਕੁਛ ਨਹੀਂ ਕਹਿੰਦਾ, ਹਵਾ
ਆ ਗਿਆ ਬਈ,
ਹਵਾ ਦਾ ਨੁਕਸਾਨ ਹੈ।
ਨੇ ਰਗੜਨੀ ਆ ਹੁਣ।
ਆ ਗਿਆ ਬਈ।
ਮੇਰਾ ਕੀ ਹੈ ਚੌਥਾ ਅੱਲਾ ਸਾਲਾ ਇਹ।
ਵੱਧ ਗਈ ਸਪੀਡ।
ਵੱਧ ਗਈ
ਟੀਨਾਂ ਦੀ ਟੈਸਟਿੰਗ ਪੂਰੀ ਹੋ ਰਹੀ ਹੈ ਅੱਜ।
ਨਾ ਜੇ ਹੁਣ ਹਵਾ ਚੱਲੂਗੀ ਨਾਲ ਫੇਰ ਰਗੜੂਗਾ ਦਾਣਾ, ਨਹੀਂ ਤਾਂ ਕੁਛ ਨਹੀਂ ਹੋਣਾ ਹੈਗਾ।
ਬੰਦਾਲਾ ਚੱਲ ਪਿਆ, ਚੱਲੇ ਨੇ ਬੰਦਾਲੇ ਹਲੇ।
ਹਾਂ,
ਲੈ ਪੰਤਾਲੀ ਚੱਲ ਲੈ ਨਾ ਪੂਰੇ।
ਕੋਈ ਤਾਂ ਫੇਰ ਭੱਜ ਲਿਆ।
ਹੁਣ ਤਾਂ ਖੜੇ ਆ।
ਟੈਸਟਿੰਗ ਪੂਰੀ ਹੈ, ਟੈਸਟਿੰਗ ਪੂਰੀ,
ਹਾਂ,
ਟੈਸਟਿੰਗ ਪੂਰੀ ਚੱਲਦੀ ਹੈ ਟੀਨਾਂ ਦੀ।
ਕੱਲ ਤਾਂ ਹੀ ਖਰਾਬ ਹੈ ਹੋਰ ਅਜਾਂ।
ਮੈਂ ਕੱਲ੍ਹ ਤਾਂ ਹੀ ਪਾਣੀ ਚੜਾ ਦੇਣਾ ਫਿਰ, ਜੇ ਨਹੀਂ ਚੜਿਆ
ਕੋਈ ਮਤ ਨਹੀਂ ਇੰਨਾ ਪਾਣੀ ਆਇਆ ਯਾਰ, ਕੋਈ ਮੈਂ ਤਾਂ ਮੋਟਰਸਾਈਕਲ ਕੱਢ ਕੇ ਲਿਆਇਆ ਹੁਣ।
ਹੈ ਆ ਜਾਣਾ, ਉਹ ਆਊਗਾ ਹੁਣ।
ਉਹੀ ਪਾਣੀ ਕੱਲ ਵਾਲਾ ਤਾਂ ਹੁਣ ਜਿਹੜਾ ਕੱਲ ਵੀ ਪਿਆ ਉਹ ਤਾਂ ਆਏਗਾ ਜੋ ਚ
ਉਹ ਬਾ ਹਟ ਗਿਆ।
ਉਹ ਖੇਤੇ ਪੀ ਕੇ ਜ਼ਿਆਦਾ ਪਾਣੀ ਖੇਤ ਸੁੱਕੇ ਤੇ ਉਹ ਲਾਈਟ ਨਹੀਂ ਆਈ ਹਫਤਾ
ਖੇਤ ਵੀ ਸੁੱਕੇ ਤੇ ਹੁਣ ਸੁੱਕੇ ਤੇ ਖੇਤ ਤੇੜਾ ਪਾਣੀ ਲਿਆ ਬਸ ਉਹਦੇ ਕਰਕੇ ਹੈ, ਨਹੀਂ ਚੱਲ ਪੈਣਾ ਤਾਂ।
ਨਹੀਂ ਚੱਲ ਪੈਣਾ ਤਾਂ। ਜੇ ਲਾਈਟ ਆਈ ਹੁੰਦੀ ਨਾ ਫੇਰ ਚੱਲ ਪਿਆ ਤਾਂ। ਖੇਤ ਪਾਣੀ ਬਹੁਤ ਪੀ ਰਹੇ ਆ।
ਤੇਰੇ ਵਾਲੀ ਉਹ ਪਾਣੀ ਚੜਿਆ ਨਹੀਂ ਜਾਂ ਉੱਪਰਲੀ ਚ
ਚੜ ਗਿਆ ਉੱਪਰ ਲੈ ਜਨੀ ਹੇਠਾਂ ਆਇਆ।
ਹੇਠਾਂ ਤਾਂ ਚੜੇ ਜਾਣਾ ਤਾਂ ਲੈ ਗੰਨੇ ਕਰਕੇ ਉੱਪਰਲੀ ਮੈਂ ਜਣੀ ਚੜਿਆ ਨਹੀਂ ਹਲੇ, ਉਹਦੇ ਹੇਠਾਂ ਹੀ ਹੈ।
ਚੱਲ ਪਿਆ, ਚੱਲ ਪਿਆ, ਚੱਲ ਪਿਆ।
ਪੰਤਾਲੀ ਚੱਲ ਪਏ ਜਿਹੜੇ ਪੰਤਾਲੀ ਦੀ ਗੱਲ ਨਾ ਕਰ। ਲੈ
ਆ ਟੀਮ ਉਰੇ ਚੱਲੀ ਜਾਂਦੀ ਆ।
ਰੌਕੀ ਆਇਆ
ਉਧਰ ਬਿਲਡਿੰਗ ਕਰਨੇ ਗਲੀ ਕਰਤੀ।
ਤੂੰ ਖੜ ਜਾ।
ਇਹਦਾ ਇਲਾਜ ਕਰਨਾ ਪੈਣਾ ਭਾਈ, ਨਹੀਂ ਤਾਂ ਫਿਰ ਕੋਈ ਫਾਇਦਾ ਨਹੀਂ।
ਐਮ ਜੀ ਲੱਗਣੀ ਯਾਰ।
ਤੇ ਦੇਖਣਾ ਦੇਖਣ ਲੱਗਿਆ ਵਾ।
ਹੈਗੀ ਆ ਉੱਥੇ।
ਉਹ ਸਰਾਖ ਹੈ ਉੱਥੇ, ਉਹ ਸਰਾਖ ਹੈਗਾ,
ਆਹ ਉਹਦੇ ਦੀਦਾ ਫਰਾਕ ਉਰੇ ਪਿਆ, ਉਹ ਦਿਖਦਾ, ਉਹ ਦੇਖੋ।
ਉੱਥੇ ਉਹਦਾ ਉੱਪਰ ਲੱਗ ਗਿਆ
ਹੈਗਾ ਸਰਾਖ।
ਇੱਧਰ ਵੀ ਆ, ਆ ਉਧਰ ਸਰਾਖ, ਇੱਧਰ ਵੀ ਸਰਾਖ ਆ,
ਪਲੱਗ, ਪਲੱਗ ਲੱਗ ਗਿਆ ਉਹਦੇ ਉੱਪਰ ਆਏ।
ਆ ਜਾਂਦਾ ਦੇ ਆ ਦਿਖਦਾ, ਆ ਦਿਖਦਾ।
ਐਮਸੀ ਲਾ ਦਿਓ।
ਇੱਥੇ ਪਤਾ ਨਹੀਂ ਕਿਆ ਜੀ ਯਾਰ,
ਇੱਥੇ ਵੀ ਇਹੀ ਕੁਛ ਆ,
ਇੱਥੇ ਵੀ ਸਰਾਖ ਹੈ, ਸਰਾਖ ਹੈ, ਬੈਲਟ ਕਰ ਦਾਂਗੇ ਇਹਦਾ।
ਉਰੇ ਤਾਂ ਬਿਲਡਿੰਗ ਪਹਿਲਾਂ ਕਰ ਗਿਆ ਬੰਮੇ, ਉਹ ਉਹ ਗਾਡਰ ਦੁਬਾਰੇ ਬਿਲਡਿੰਗ ਕਰੇ ਤਾਂ ਕਰਕੇ ਨਿਕਲੇ ਉੱਥੇ।
ਸਾਲੇ ਇੱਕ ਗਾਡਰ ਭਰੇ ਬਾ, ਹੋਰ ਨਹੀਂ ਕਿਤੇ ਵੀ ਹੈਗਾ ਪਿੱਛੇ ਹੋਰ। ਆ ਹੀ ਆ ਫੇਰ ਮੈਂ ਦੋਹੇ ਚ ਆਉਂਦੇ ਆ।
ਹੋਰ ਕਿਸੇ ਗਾਡਰ ਪਰ ਨਹੀਂ ਹੈਗਾ।
ਹੋਰ ਨਹੀਂ ਕੋਈ ਵੀ ਹੈਗਾ, ਹੈਗਾ ਇੱਧਰ ਪਰ ਦੋ ਜਗ੍ਹਾ ਬਸ, ਹੋਰ ਕਿਤੇ ਨਹੀਂ।
ਬਸ ਕਰੋ ਫਿਰ ਲੋਡ ਕਰ ਦੋ ਫਿਰ ਇਹਨੂੰ ਹੁਣ।
ਕਰੂਗਾ ਹੁਣ ਗਿੱਲੇ ਵਾ ਉਹ ਵੀ ਨਹੀਂ ਹੋਣੀ। ਆ ਪੰਡਾਲਿਆਂ 'ਤੇ ਲੱਗਣੀ ਐ ਐਮ ਉੱਤੇ ਦੀ ਉਹ ਪਰ ਵੀ ਲੱਗਣੀ, ਦੋ ਜੋੜਾ ਪਰ ਐ ਲੱਗਣੀ ਹੈ ਜਿੱਥੇ ਨਾਲ ਆਟ ਮਾਰੇ ਪਏ ਤਾਂ ਬਹੁਤ ਜਾਂਦਾ ਉਰੇ ਨੂੰ।
ਉਰੇ ਲੱਗਣੀ ਆ ਨਟ ਮਾਰੇ ਜਿੱਥੇ ਆ।
ਲੋ ਬਾਈ, ਆਹ ਬੋਲੇ ਨਾ ਦੇਖੋ ਭਾਈ, ਇੱਕ ਮਾਰੀ ਤੇ ਤੱਕ ਤੰਗੜੀ ਸਭ ਸਭ ਠਾਲ ਦੇ ਬੋਲੇ ਨਾ।
ਹੋਰ ਹਾਂ ਇਹਨੂੰ ਕੋਈ ਪਤਾ ਨਹੀਂ ਹੈਗਾ ਕਮਾਈ ਤੰਗੜੀ ਉੱਪਰ ਜਾ ਕੇ ਤੇ ਸਾਰੇ ਠਾਲ ਤੇ ਸਾਲੇ ਨੇ ਹੱਥ ਦਾ ਸਾਲ ਬੋਲਾ।
ਤੈਨੂੰ ਕਿਆ ਪਤਾ ਪੌਲ ਲੱਗੀ ਵੀ ਰਕਮ ਹੈ।
ਨਹੀਂ ਆਇਆ ਉੱਠਣਾ ਤਾਂ ਦੇਖ। ਉਹ ਇੱਕ ਰਾਹ ਦਾ ਬੋਲਾ ਕੇ ਉਹ ਚਾਰ ਪੰਜ ਵੇਲੇ ਲੈ ਕੇ ਗੱਬੇ।
ਉਹ ਸਾਰੇ ਬੋਲੇ ਹੀ ਆ।
ਬੋਲਿਆ ਦੀ ਗਿਣਤੀ ਵੱਧ ਅੱਜ।
ਓਏ ਪਤਾ ਨਹੀਂ ਕਿਹੜਾ ਬੋਲਾ।
ਉਹ ਪਰਲੇ ਪਾਸੇ ਦੇਖ ਲੈ।
ਉਹਦਾ ਪਤਾ ਹੀ ਆ ਉਹਨੂੰ ਕਿਹੜਾ ਬੋਲਾ।
ਉਹਨਾਂ ਮੈਨੂੰ ਸਾਰੇ ਪਤਾ ਵੀ ਬੋਲਾ ਕਿਹੜਾ
ਬੋਲਿਆਂ ਦੀ ਗਿਣਤੀ ਵੱਧ ਅੱਜ।
ਅੱਜ ਕੁਆਂਟੀਟੀ ਵੱਧ ਆ ਭਾਈ, ਅੱਜ ਗਿਣਤੀ ਵੱਧ ਆ ਬੋਲਿਆਂ ਦੀ।
ਹੈ। ਹੌਲੀ ਮਰ ਜਾ ਸਾਲਾ, ਹੱਥ ਜਿਆਦਾ ਕਰਦਾ ਸਾਲਾ ਦਲੜੀਆਂ।
ਹੱਦਾ ਦੇਖ ਲੈ ਹੱਦਾ।
ਇਹ ਤਾਂ ਸਾਰੇ ਮੀਂਹ ਨੇ ਇਕੱਠੇ ਕਰੇ ਹੋਏ ਦੇਖ ਅੱਜ। ਨਹੀਂ ਕਿੱਥੇ ਆਉਣਾ ਉਰੇ ਚਾਰ ਵਜੇ, ਕਿਹੜਾ ਹੁੰਦਾ ਸ਼ਾਮ ਨੂੰ ਨਿਕਲਦੇ ਆ ਬੰਬੇ ਢਾਬਾ ਕੇ ਫੇਰ ਆਉਂਦੇ ਆ ਨਹਾ ਧੋ ਕੇ।
ਨਹੀਂ ਆ ਨਹੀਂ ਬੋਲਾ ਉੱਥੇ ਖੰਭੇ ਬੈਠਾ ਕੋਈ ਬੈਠਾ
ਇਕਣਾ ਕੱਟ ਹੋਊਗਾ ਗਾਹਾਂ ਹੁਣ ਸਿਆਲ ਚ ਧੂਣੀ ਪਰ ਫੇਰ ਸਾਰੀ ਦਿਹਾੜੀ ਮਹਿਫਲ ਲੱਗੀ ਰਹਿੰਦੀ ਆ।
ਹਾਂ ਹੋਰ ਉਹਦਾ ਸਾਲਾ ਮੀਂਹ ਨੇ ਬ- ਕੰਮ ਖਰਾਬ ਹੀ ਆ ਬਾਈ, ਖਰਾਬ ਹੈ ਇੱਕਦਮ।
ਹਾਂ ਵੀ ਇਹ ਕਹੀ ਜਾਂਦੇ ਮੀਂਹ ਨਹੀਂ ਪਿਆ, ਪੈਣਾ ਤਾਂ ਕੰਮ ਖਰਾਬ ਆ।
ਸਵੇਰ ਦਾ ਨਹੀਂ ਹਟਿਆ ਹੈਗਾ ਮੈਂ।
ਉਹ ਇੰਨਾ ਵੀ ਨਹੀਂ ਚਾਹੀਦਾ ਹੁਣ, ਦੋ ਕੱਲ ਵੀ ਝੱਟ ਪਾਉ ਲੱਗ ਗਿਆ।
ਉਹ ਇੰਨਾ ਨਹੀਂ ਪਿਆ ਹਲੇ, ਹਲੇ ਖੇਤਾਂ ਵਿੱਚ ਪਾਣੀ ਨਹੀਂ ਬਾਹਰ ਨਿਕਲਿਆ ਹੈਗਾ।
ਇਹ ਸਾਲਾ ਆਹ ਨਹੀਂ ਨਾ ਜਿਹੜਾ ਰਸਮਾ ਪੈਂਦਾ ਆਹ।
ਚੜ ਗਿਆ ਵੰਡ ਪਾ ਕੇ।
ਉਹ ਪੈਣਾ ਹੀ ਹੈ।
ਚੰਗੀ ਤਰ੍ਹਾਂ ਖੜਾ, ਚੰਗੀ ਤਰ੍ਹਾਂ।
ਹਾਂ ਕਿਆ ਬਣਾ ਜਾ।
ਬਣਾ ਦੇ ਉਹਨਾਂ ਨਾਲ।
ਇੰਨੀ ਆ ਗਈ ਹੁਣ।
ਫਾਰਮ ਵਾਲੀ ਪਈ ਤੂੜੀ ਪਾ ਦੀ ਉਹਨਾਂ ਨੂੰ, ਤੂੜੀ ਪਾ ਕੇ ਆਟਾ ਸੱਟਦੀ ਉੱਪਰ, ਤੂੜੀ ਪਾ ਕੇ ਆਟਾ ਸੱਟਦੀ ਉੱਪਰ ਸਵਾਰ ਕੇ ਨਾ
ਹਾਂ, ਵਾਹ, ਕਿੱਥੇ ਅੱਜ ਪੜਨਾ ਸੱਕਾ ਪੜਨਾ ਹੈ ਜਾ।
ਬਰਾਬਰ ਹੋਇਆ ਪਿਆ।
ਆਟੇ ਕੇ ਪਾਈ ਹਲੇ ਆਟੇ
ਖਾਂਦਾ ਤਾਂ ਮੈਂ ਹੋਈ ਗਈ ਹੈ।
ਹਾਂ,
ਰੰਗ ਦੇਖ ਲੈ, ਪਰਨਾ ਤੂੰ ਛਾਤਰੀ ਲੈ ਕੇ ਗਿਆ ਤਾਂ ਪਰਨਾ ਕਿਹੜਾ ਭਿਓ ਲਿਆ
ਅੱਗੇ ਪਈ ਨੇ ਬਰਾਬਰ ਹੋਇਆ ਹੋਇਆ ਪਾਣੀ ਉਹ ਗੋਲ ਖੇਤ
ਮੈਂ ਤੇਰੀ ਮੌਰਾ ਪਰ ਸਿਰ ਪਰ
ਮੈਂ ਫਿਰ ਛੱਡ ਗਿਆ
ਹੈ?
ਥੋੜਾ ਦਿਖਾ।
ਬਹੁਤ ਛੱਡ ਕਰ ਮੈਂ ਚੱਲ ਮੀਂਹ ਹਟ ਗਿਆ।
ਚਾਰ ਵੱਜ ਗਿਆ
ਮੀਂਹ ਹਟਿਆ ਤਾਂ ਹੈ ਨਹੀਂ ਇੱਕ ਮਿੰਟ ਵਾਸਤੇ।
ਫਿਰ ਇੱਥੇ ਅੰਦਰ ਨੂੰ ਫੇਰ ਪੈ ਲੱਗ ਗਿਆ। ਮੈਂ ਇੱਥੇ ਗਏ
ਮੈਂ ਕਿਹਾ ਕੱਚੇ ਮਕਾਨਾਂ ਚੋਣ ਲੱਗ ਪਏ।
ਕੱਚੇ ਚੋਣ ਲੱਗ ਜਾਂਦੇ ਯਾਰ।
ਕੱਚਿਆਂ ਚੋਂਦਾ ਇੱਥੇ ਲੈਂਟਰ ਨੂੰ ਸਲਾਬ ਸ਼ੁਰੂ ਹੋ ਜੂਗੀ।
ਆਏ ਲੱਖ ਲਾਗ ਨੂੰ ਸੋਨੀ, ਉਹ ਸੋਨੀ ਆਏ ਲੱਖ।
ਉਹਨਾਂ ਟੀਨਾਂ ਨੂੰ ਸਲਾਵੇ ਆ ਗਈ ਸਾਰੇ ਨੂੰ।
ਕੱਲ ਦਾ ਮੀਂਹ ਪੈਂਦਾ ਸਾਰੀ ਰਾਤ ਪੈਂਦੇ ਨੂੰ ਹੋ ਗਿਆ, ਸਲਾ ਦੇ ਆਉਣੀ ਹੈ।
ਉਹ ਮੋਟਰਸਾਈਕਲ ਸਾਈਡ ਕਰੇਗਾ, ਉੱਥੇ ਲੱਗ ਨਹੀਂ ਹੋਣਾ।
ਆਏ ਲੱਖ ਲੱਖ ਹੋ ਜਿਹੜਾ ਕਰਦੇ ਲੱਖ ਹੋਣਾ
ਪੰਜ ਦਾ ਲੱਗਿਆ, ਪੰਜ ਤੇ ਲੱਗ ਨਹੀਂ ਹੋਇਆ।
ਇਹਦੇ ਪਿੱਛੇ ਆਉਂਦਾ ਮੋਟਰਸਾਈਕਲ ਵੀ।
ਕਿੱਥੇ ਨੂੰ ਲੱਖ ਹੁੰਦਾ ਯਾਰ।
ਉਹ ਮੋਟਰਸਾਈਕਲ ਕੋਲ
ਪਾਣੀ ਪਾਣੀ ਖੜਾ ਉੱਥੇ, ਤਾਂ ਨਹੀਂ ਲੰਘਣ ਚੱਕਰ ਆਉਂਦਾ, ਪੈਰ ਫਸ ਜਾਂਦੇ।
ਇੱਧਰ ਪਰਨਾ ਦੇਖ ਲੈ, ਰੰਗ ਦਾ ਮਿਲਾ ਕੇ ਲਿਆਇਆ ਅੱਜ।
ਹਾਂ,
ਪਰਨਾ ਦੇਖ ਲੈ, ਰੰਗ ਦਾ ਮਿਲਾ ਕੇ ਲਿਆਇਆ ਕੱਲ ਦਾ।
ਉਹ ਕੱਲ ਵਾਲੇ ਨਾਲ ਤੇ ਠੀਕ ਆ ਫੇਰ ਵੀ।
ਹੈ
ਹਾਂ, ਕੱਲ ਦਾ ਹਾਥੀ ਵਾਲੀ ਲੱਗਦਾ ਤੇ।
ਲਾਈਟ ਬਰਾਊਨ।
ਨਵਾਂ ਕੱਢਿਆ ਨਵਾਂ।
ਉਹ ਲੱਗੇ ਅੱਜ ਪਰਨਾ ਮਿਲਾ ਕੇ ਲਿਆਇਆ ਆਪਣਾ ਰੰਗ ਦਾ।
ਆਹ ਚੀਜ਼ ਸਾਰੀਆਂ ਗਿੱਲੀ ਹੋਈ ਸੀ ਉਰੇ। ਓਏ, ਆਹ ਚੀਜ਼ ਸਾਰੀਆਂ ਗਿੱਲੀ ਹੋਈ ਵੀ ਥੱਲੇ ਸੁੱਕਾ ਹੋਇਆ। ਬਾਪੂ ਕਹਿੰਦਾ ਇੱਟਾਂ ਪਤਾ ਲੱਗਾ ਦੋ ਬਾਬੇ ਆ ਜਾਣੇ।
ਆ ਆ ਫੈਂਟੀ ਬੰਨੀ ਹੋਈ ਥੱਲੇ ਆ ਗਿਆ
ਬਾਲ ਹੈ।
ਲੈ ਲੈ
ਯਾਰ ਕਮਾ ਹੁੰਦਾ।
ਕਾਂਚਾ
ਪੰਜ
ਦੇਖਦਾ ਕਿੰਨੇ ਕੁ ਮੁੰਡੇ
ਲੈ, ਇਹ ਲੱਛਣ ਕਿਆ ਕਰਦਾ?
ਦੇਖਾ ਹਾਂ, ਢਾਈ ਫੁੱਟ ਦਾ ਜਵਾਨ ਹੈ, ਢਾਈ ਫੁੱਟ ਦਾ।
ਮੈਂ ਇਹ ਕਹਿੰਦਾ ਮੇਰੇ ਨਾਲ ਦੰਦ ਪੈਣਾ।
ਉਹਦੇ ਖੋਤਾ, ਉਹਦੇ ਖੋਤਾ ਆਪਣਾ ਕੱਢੇ ਬਾਹਰ ਨੂੰ।
ਉਹ ਪੱਗ ਦਾ ਕਿਆ ਮਿਲਣਾ? ਆਹੋ ਤੇਰੇ ਪੰਜ।
ਇਹ ਕਿਆ ਦਾਸ ਲੈ ਕੇ ਕੱਲ
ਕਿਆ ਜੀ?
ਲੈ ਲਿਆ ਫੇਰ ਕੱਢ
ਕੱਲ ਦਾਸ ਚੱਕ ਕੇ
ਆ
ਲਈ
ਰੱਖਿਆ ਉਹਨਾਂ ਨੇ।
ਘਰ ਨੂੰ ਲੈ ਕੇ ਅੱਜ ਭੈਣ ਹੜੰਬਾ ਫੋਲ, ਤੂੜੀ ਵਾਲੇ ਫੋਲ, ਅਸੀਂ ਅੱਜ ਸਾਰਾ ਕੁਝ ਫੋਲਦਾ।
ਮੈਂ ਕਿੰਨਾ
ਲੱਭ ਲਵਾਈ ਚ ਦੋ ਘੰਟੇ ਭੰਨੇ।
ਐ ਕਰੀਏ ਤਾਂ ਨਹੀਂ ਦੱਸੀ
ਹੋਈ ਆ।
ਹੈਗਾ ਉਹੀ ਹੈ।
ਲੈ ਗਿਆ ਕੱਲ ਇਹ ਨਾਲੇ। ਮੈਂ ਕਹਿੰਦਾ ਸਕੂਲ ਚ ਖੇਲਿਆ ਹੋਣਾ ਜਿਹੜੇ ਹਿਸਾਬ ਨਾਲ ਘਰ ਨੂੰ ਲੈ ਗਿਆ।
ਲੈ ਕੇ। ਹਾਂ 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 ਹਾਂ,
ਕਹਿੰਦਾ ਅੱਜ ਸਕੂਲ ਮਾ ਨਿਆਣੇ ਘੱਟ ਆਏ, ਕਹਿੰਦਾ ਸਾਨੂੰ ਪੂਰਾ ਸਮੋਸੇ ਮਿਲੇ, ਕਹਿੰਦਾ ਅੱਜ ਰੋਟੀ ਪੂਰੀ ਅੱਜ ਵੀ ਮਿਲੀ ਹੈ।
ਤਾਸ਼ ਵੀ ਖੇਲੀ।
ਅਸੀਂ ਓਏ ਓਏ ਇੱਧਰ ਪੰਮਾ ਹੀ ਨਹੀਂ ਤਿਆਰ ਹੋਈ, ਸਕੂਲ ਚ ਆਉਣ ਲੱਗੇ ਤੇ ਪੰਜ ਜਣੇ ਵੀ ਬਾਈ ਸਾਡਾ ਬੰਦਾ ਦੱਸੋ, ਛੱਡੋ ਪਹਿਲਾਂ ਦੱਸ ਲੱਭ ਕੇ ਦੇ ਕੇ ਜਾਓ ਯਾਰ।
ਤਾਜ ਵੀ ਖੇਲੀ ਹੈ ਸਕੂਲ ਮਾਈ ਆ, ਦੇਖ ਲੈ ਪੜਾਈ ਹੁੰਦੀ
ਅੱਜ ਸਕੂਲ ਲੱਗਿਆ ਹੋਇਆ।
ਹਾਂ, ਅੱਜ ਤਾਂ ਲੱਗਿਆ।
ਤੂੰ ਕਦੇ ਜਾਣਾ ਨਹੀਂ ਸਕੂਲ, ਅੱਜ ਮੀਂਹ ਪੈਂਦੇ ਚ ਸਕੂਲ।
ਮੀਆਂ ਜੀ ਤਾਂ ਪੱਕਾ ਜਾਂਦੇ।
ਐ। ਹੁਣ ਥੋੜਾ ਜੇ ਤੂੰ ਘਰਾਂ ਦੱਸ ਕਹਿੰਦੇ ਤੈਨੂੰ ਗੱਡੀ ਚੜਾ ਜਾਂਦਾ ਬਾਗੜ ਨੂੰ ਜਾਇਆ ਦਾ ਇਲਾਕਾ ਦੇਖ ਆਉਂਦਾ ਹੁਣ।
ਹਾਂ,
ਹੋਰ
ਪੂਰੀ ਠੀਕ ਆ ਬਈ।
ਜੇ ਪਹਿਲਾਂ ਤਾਂ ਆਦਾ ਸੀ ਡੀ ਡੀਸੀ ਦਾ ਪੀਏ ਲਾ ਕੇ ਭੇਜ ਦੇਣਾ ਦੂਆ।
ਡੀਸੀ ਗਿਆ ਹੈ ਹਾਂ
ਦੀ ਵੀ ਗਿਆ
ਫਿਰ ਡੀਸੀ ਦਾ ਤੇਰਾ ਲੱਗ ਜਾਣਾ ਤਾਂ ਸਿਕਿਉਰਿਟੀ ਗਾਰਡ ਦਾ ਕਹਿਣਾ ਹੁਣ ਬਾਡੀਗਾਰਡ।
ਡੀਸੀ ਦਾ ਡੀਸੀ ਨੌ ਵਜੇ ਦਾ ਬੈਗ ਜਾ ਕੇ ਬੈਠਾ, ਹੁਣ ਤੂੰ ਗਏ ਚਾਰ ਵਜੇ
ਪੀਏ ਲਾਏ ਜਾਂਦਾ ਤਾਂ
ਜਿੰਦੀ ਦੇਖ ਲੈ ਐਡੀ ਮੋਟੀ ਲਾਈ।
ਨੌ ਵਜੇ ਦਾ ਬੈਠਾ ਬੈਗ ਚੱਕੀ। ਡੀਸੀ ਵੀ ਡੀਸੀ ਜਿੱਧਰ ਬਾਜੀ ਤਿਆਰ ਕਰ ਲਾ।
ਹੂੰ
ਇੱਧਰ ਪੰਮੇ ਨੂੰ ਕਹਿੰਦਾ ਮੇਰੇ ਟਿਕਟ ਉੱਥੇ ਨੂੰ ਬੁੱਕ ਕਰਾ ਦੀ, ਪਟਨਾ ਸਾਹਿਬ ਨੂੰ ਬੁੱਕ ਕਰਾ ਦੀ। ਕਹਿੰਦਾ ਦੇਖ ਬਸ ਤਿਆਰ ਆ ਉਹ।
ਕਹਿੰਦਾ ਹਰੇਕ ਪਾਸੇ ਵੀ ਤਿਆਰ ਆ।
ਇਹਨਾਂ ਨੂੰ ਐਂ ਕਰੂੰਗੇ, ਦੋਹਾਂ ਨੂੰ ਇੱਕ ਖਾਨੇ 'ਚ ਛੱਡ ਦੂੰਗੇ।
ਹੂੰ।
ਪੰਚ ਨੂੰ ਵੀ ਲੈ ਜਿਓ।
ਲੈ
ਹਾਂ, ਲੈ ਜੀ।
ਚੱਲ ਜਾ, ਉਧਰ ਟ੍ਰੇਨ ਆ।
ਇਹ ਤੁਸੀਂ ਲਿਜਾ ਸਕਦੇ ਆ, ਅਸੀਂ ਨਹੀਂ ਲੈ ਕੇ ਜਾਂਦੇ।
ਟ੍ਰੇਨ ਦਾ ਗੱਡੀ ਨਾਲ ਤੇ ਵੀ ਹੋਰ ਡਾਂਸ ਕਰਦੀ ਆ ਉਹ, ਪਤਾ
ਹਾਂ
ਹਾਂ।
ਕਿਹੜੇ ਹਿਸਾਬ ਨਾਲ
ਗੱਡੀ ਨੇ ਰੋਕ ਲਈ, ਉਹ ਰੁਕਣੀ ਵੀ ਨਹੀਂ ਹੈਗੀ।
ਹਾਂ,
ਐ ਸਾਡੇ ਕਰੀ ਕਰੀ ਜਾਂਦੇ ਉਹਦੇ ਵਿੱਚ ਸਾਰਾ ਕੁਝ।
ਗੱਡੀ ਤਾਂ ਰੋਕ ਵੀ ਗਈ, ਉਹ ਤਾਂ ਰੋਕ ਵੀ ਨਹੀਂ ਦਿੱਤੇ।
ਗੱਡੀ ਵਾਲੀ ਫੇਰ ਬਸ ਜਾਏ ਐਂ ਕਰੀ ਜਾਂਦੀ ਬਸ ਐਂ ਡੱਬੇ ਜਿਹੇ ਦੇ।
ਤੇ ਨਾਲ ਲਾ ਕੇ ਉਧਰ ਲੀਹ ਦੇ ਥੱਲੇ।
ਆਹ।
ਜੂਰੀ।